ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਫੌਜੀ ਸਾਹਿਬ ਕੋਲ ਪਹੁੰਚ ਚੁੱਕੇ ਜੀ, ਪਿੰਡ ਬਾਈ ਦਾ ਹੈਗਾ ਥਰੀਏਵਾਲ, ਜ਼ਿਲ੍ਹਾ ਹੈਗਾ ਜੀ ਅੰਮ੍ਰਿਤਸਰ, ਦੇਖੋ, ਅੱਜ ਵੀ ਫੌਜੀ ਸਾਹਿਬ ਨਵਾਂ ਮਾਲ ਲੈ ਕੇ ਆਂਦੇ ਜੀ, ਘੱਟੋ ਘੱਟ ਵੀ 8-9 ਦੇ ਲਗਭਗ ਗਾਵਾਂ ਸੇਲ ਆ।
ਖੋਲ ਕੇ ਫੜਾਈ ਜਾ ਫਿਰ, ਕੀ ਡਰ ਆ ਤੈਨੂੰ ਦੱਸ।
ਤੇ ਆਓ ਫਿਰ ਬਾਈ ਜੀ ਹੋਣਾਂ ਨਾਲ ਗੱਲਬਾਤ ਕਰੀਏ। ਬਾਈ ਜੀ, ਸਤਿ ਸ਼੍ਰੀ ਅਕਾਲ।
ਸੰਦੀਪ ਜੀ, ਸਤਿ ਸ੍ਰੀ ਅਕਾਲ। ਮੇਰਾ
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ ਫੌਜੀ ਸਾਹਿਬ?
ਹਾਂਜੀ, ਹਾਂਜੀ।
ਠੀਕ ਠਾਕ ਜੀ?
ਹਾਂਜੀ। ਸਾਰੇ Sandeep dairy farm ਵੇਖਣ ਵਾਲੇ ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਹੋਰ ਸੁਣਾਓ ਫੌਜੀ ਸਾਹਿਬ?
ਠੀਕ ਜੀ। ਨਹੀਂ, ਆਹ ਸ਼ੀਟ ਬਦਲ ਗਈ ਗੁਰੂਆ।
ਅੱਛਾ, ਠੀਕ ਹੈ, ਕੋਈ ਗੱਲ ਨਹੀਂ।
ਜੇ ਉਹਦੇ ਤੁਰੇ ਸ਼ੀਟ ਏਦਾਂ ਰਹੀ, ਨਹੀਂ, ਨਹੀਂ, ਹੈ।
ਚਲੋ, ਹੋਰ ਸੁਣਾਓ ਫੌਜੀ ਸਾਹਿਬ? ਵਧੀਆ। ਵਿਕ ਗਿਆ ਮਾਲ ਜੀ?
ਵਧੀਆ, ਵਧੀਆ, ਕਿਰਪਾ। ਬਜ਼ੁਰਗ ਆਂਹਦੇ ਹੁੰਦੇ ਸੀ, ਇੱਕ ਹੇਠਾਂ ਵਗਦਾ, ਇੱਕ ਉੱਤੇ ਵਗਦਾ।
ਹਾਂਜੀ, ਹਾਂਜੀ, ਹਾਂਜੀ।
ਤੇ ਜ਼ੋਰ ਦੋਵਾਂ ਦਾ, ਕੋਈ ਆਂਹਦਾ ਸੀ ਮੈਂ ਹੇਠੇ ਵਗਿਆ ਵਾਲਾ ਬੋਲਦੇ ਜਿਹੜਾ ਉਹਦਾ ਜ਼ੋਰ ਜ਼ਿਆਦਾ, ਕੋਈ ਆਂਹਦਾ ਉੱਤੇ ਵਗਿਆ ਵਾਲਾ ਦਾ। ਹਾਂ। ਤੇ ਤੈਨੂੰ ਹੁਣ ਕਦੀ ਹੇਠਾਂ ਕਰੀਏ ਕਦੀ ਉੱਤੇ ਕਰੀਏ, ਫਿਰ ਗੱਲ ਬਣਦੀ ਹੁਣ ਤੈਨੂੰ ਅਸੀਂ ਉੱਤੇ ਰੱਖਦੇ ਵੀ ਨਹੀਂ ਵੀ ਉੱਤੇ ਰਹਿ।
ਨਾ, ਨਾ, ਕੋਈ ਨਹੀਂ, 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 ਕੋਈ ਚੱਕਰ ਠੀਕ ਹੈ ਜੀ।
ਹੋਰ ਮਾਲ ਸੰਦੀਪ ਸਿੰਘ, ਚਿਰਾਂ ਬਾਅਦ ਆਏ ਆ ਬਾਜ਼ਾਰ 'ਚ। ਪਹਿਲੀ ਗੱਲ ਤੇ ਮਾਲ ਦੀ ਸਮਝ ਨਹੀਂ ਆਉਂਦੀ, ਸਮਝਿਆ?
ਕੋਲੇ ਜਿਹੇ ਹੋ ਕੇ ਲੈਣਾ ਪੈਂਦਾ।
ਹੈਂ? ਮਤਲਬ ਅਪਲ ਟੱਪਲੇ ਪਾ ਉਰੇ ਮਾੜਾ, ਅਪਲ ਟੱਪਲੇ ਜਿਹੇ ਹੋ ਕੇ ਮਾਲ ਲੈਣਾ ਪੈ ਜਾਂਦਾ। ਉਹ ਸੋਟੀ ਵੀ ਲਈ ਆ ਤੇ ਇੱਕ ਆ ਵੱਛੀ ਆ, ਗਾਈਂ ਗਾੜੀ ਕਰਦੇ, ਮੁੜ ਕੇ ਪਤਾ ਨਹੀਂ ਲੱਗਦਾ ਬੱਚੇ ਦਾ। ਇਹਦੀ ਵੱਛੀ ਇਹਦੇ ਗਾੜੀ ਕਰਦੇ, ਉਹਦਾ ਵੱਛਾ ਉਹਦੇ ਗਾੜੀ ਕਰਦੇ।
ਅੱਛਾ।
ਪਤਾ ਗੱਲ ਕੀ ਆ? ਮਾਲ ਨਾ ਮਤਲਬ ਹੁਣ ਸੰਦੀਪ ਜੀ ਜਿਹੜੀ ਆਂਹਦੇ ਨਾ ਸਿਆਣੇ, ਹੁਣ ਅਕਲ ਸਮਝ ਤੋਂ ਪਰੇ ਹੋ ਕੇ ਮਾਲ ਲੈਣਾ ਪੈਣ ਡਿਆ।
ਹਾਂਜੀ, ਹਾਂਜੀ।
ਅੱਗੇ ਨਾ ਕੋਈ ਵੀ ਬਿਜ਼ਨਸ ਸੀ ਨਾ, ਪਰਦੇ 'ਚ ਸੀ।
ਪਰਦੇ ਦੀ।
ਗੁੱਸਾ ਨਾ ਕਰੀਂ ਮੇਰੀ ਗੱਲ ਦਾ।
ਨਹੀਂ, ਸਹੀ, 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 ਸਹੀ ਗੱਲ ਹੈ ਜੀ।
ਅੱਗੇ ਇੱਥੇ ਅੱਜ ਬੈਠੀਆਂ ਹਸਤੀਆਂ ਆਏ, ਬੜੇ ਬੜੇ ਤਗੜੇ ਬੰਦੇ ਉੱਠ ਆਏ ਆ, DSP ਸਾਹਿਬ ਵੀ।
ਹਾਂਜੀ, ਹਾਂਜੀ।
ਰਿਟਾਇਰਮੈਂਟ ਆ। ਤੇ ਉਹ ਵੀ ਗੱਲ ਕਰਨ ਡਏ ਵੀ ਹੁਣ ਹਰ ਕੰਮ ਹੀ ਆਨਲਾਈਨ ਹੋ ਗਿਆ ਤੇ ਉਹਦਾ ਕਰਕੇ ਪਰਦਾ ਨਹੀਂ ਰਿਹਾ।
ਪਰਦਾ ਨਹੀਂ ਰਿਹਾ।
ਹੁਣ ਜਿਹਨੇ ਮਾਲ ਵੇਚਣਾ ਪਹਿਲਾਂ ਸਾਰਾ ਕੁਝ, ਤੈਨੂੰ ਅੱਗੇ ਵੀ ਗੱਲ ਕੀਤੀ, ਵੇਖ ਵੂਖ ਕੇ ਵੇਚਦਾ।
ਬਿਲਕੁਲ ਜੀ।
ਬਾਕੀ ਚਲੋ ਸਾਡੀਆਂ ਖਹਿ ਖੂ ਕੇ ਵਿਕ ਗਈਆਂ, ਜਿਹੜੇ ਪੁਰਾਣੇ ਬੰਦੇ ਆ ਉਹਨਾਂ ਦੀਆਂ ਜਰਾ ਛੇਤੀ ਵਿਕ ਗਈਆਂ, ਫਰਕ ਇੰਨਾ ਕੁ।
ਹਾਂਜੀ, ਹਾਂਜੀ।
ਨਵੇਂ ਬੰਦੇ ਆਈ ਵੀ ਤੈਨੂੰ ਪਤਾ ਹੌਲੀ ਹੌਲੀ ਵਿਕ ਗਈਆਂ, ਵਿਕ ਗਈਆਂ, ਅਗਲੇ ਦਿਨ ਵਿਕ ਗਈਆਂ ਕੁਝ।
ਫੌਜੀ ਸਾਹਿਬ, ਪਤਾ ਕਿ ਸੋਸ਼ਲ ਮੀਡੀਆ ਕੰਮ ਆ ਨਾ।
ਹਾਂਜੀ।
3-4 ਮਹੀਨੇ ਹੋਏ ਬਾਅਦ ਤਾਂ ਲੋਕ ਨਾ ਭੁੱਲ ਭੁੱਲ
ਨਹੀਂ, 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 ਇਹ ਨਹੀਂ ਗੱਲ ਸੰਦੀਪ ਸਿੰਘ।
ਨਹੀਂ, ਫਰਕ ਤਾਂ ਥੋੜਾ ਬਹੁਤ ਪੈਂਦਾ ਮੇਰੇ ਹਿਸਾਬ ਨਾਲ।
ਫਿਰ ਤੈਨੂੰ ਆਪੇ ਪਤਾ ਲੱਗ ਹੀ ਗਿਆ ਹੋਣਾ ਫਰਕ। ਮਿਰਚਾਂ ਨਾ ਲਾ, ਮੇਰੇ ਵੀ ਨਾ ਲਾ ਤੇ ਹੋਰਾਂ ਦੇ ਵੀ ਨਾ ਲਾ। ਫਰਕ ਤੇ ਤੈਨੂੰ ਪਤਾ ਲੱਗ ਹੀ ਗਿਆ ਕਿੱਥੇ ਪਿਆ ਹੈ। ਅੱਜ ਵੀ ਸਤਿਗੁਰ ਦੀ ਉਨੀ ਕਿਰਪਾ, ਅੱਜ ਵੀ ਤੇਰੇ ਭਰਾ ਦੀ, ਚਲੋ ਮੈਨੂੰ ਨਹੀਂ ਪਤਾ, 500 ਤੇ 10,000 ਵੀਡੀਓ ਚੱਲ ਚੱਲੀ ਹੈ ਨਾ।
ਹਾਂਜੀ, ਹਾਂਜੀ, ਹਾਂਜੀ।
ਤੇ ਇਹ ਤੇਰਿਆਂ ਕਰਕੇ ਆ। ਚਲੋ, ਸਾਨੂੰ ਕੌਣ ਜਾਣਦਾ। ਬਾਕੀ ਨਾ ਗੱਲਾਂ ਬਾਤਾਂ ਸੰਦੀਪ ਸਿੰਘ ਜਿੰਨੀਆਂ ਮਰਜ਼ੀ ਕਰੀ ਜੀਏ।
ਹਾਂਜੀ, ਹਾਂਜੀ।
ਆਨੰਦ ਤੇ ਇਹੋ ਹੀ ਆਉਂਦਾ ਈ ਵੀ ਜਿਹੜੇ ਭੈਣ ਭਰਾ ਆ ਜਾਂਦੇ।
ਆ ਜਾ, ਬਿਲਕੁਲ, ਬਿਲਕੁਲ।
ਮੈਂ ਬਿਮਾਰ ਪਤਾ ਕਿਉਂ ਹੋ ਗਿਆ? ਤੈਨੂੰ ਅਸਲੀ ਫਿਰ ਗੱਲ ਦੱਸਦਾ।
ਹਾਂਜੀ।
ਮੈਂ ਵੀ ਨਾ ਗੁੱਭ ਗੁਭਾੜ ਘੱਟ ਕੱਢਿਆ।
ਅੱਛਾ।
2-4 ਮਹੀਨੇ ਆਪਾਂ ਗੁੰਮ ਸੁੰਮ ਜਿਹੇ ਹੋ ਗਏ ਨਾ।
ਗੁੰਮ ਸੁੰਮ ਹੋ ਗਏ।
ਤੇ ਮੈਂ ਵੀ ਮੈਂਟਲ ਆ, ਤੇ ਮੈਂਟਲ ਬੰਦਾ ਜਦੋਂ ਗੁੰਮ ਸੁੰਮ ਹੁੰਦਾ, ਮੈਂ ਬਿਮਾਰ ਹੀ ਹੋਣਾ। ਹਾਂਜੀ, ਹਾਂਜੀ। ਬੰਦਿਆਂ ਦਾ ਸਿਸਟਮ ਹੁੰਦਾ ਵੀ ਬੋਲ ਲਏ ਕਿਸੇ ਨਾਲ, ਗੱਪ ਗੁਭਾੜ ਕੱਢ ਲਈ, ਕੋਈ ਆਇਆ, ਗੱਲਾਂ ਬਾਤਾਂ ਘੜੀ ਮਾਰੀਆਂ, ਫਿਰ ਮਜ਼ਾ ਬੜਾ ਆਉਂਦਾ।
ਹਾਂਜੀ, ਹਾਂਜੀ।
ਤੇ ਜਦੋਂ ਭੈਣ ਭਰਾ ਆਉਂਦੇ, ਕੋਈ ਬਜ਼ੁਰਗ ਆ ਗਿਆ, ਕੋਈ ਨੌਕਰੀ ਵਾਲਾ ਆ ਗਿਆ, ਕੋਈ ਜੱਟ ਆ ਗਿਆ, ਕੋਈ ਜਿੱਦਾਂ ਦਾ ਵੀ, ਸਾਰਿਆਂ ਕੋਲ ਗੁਣ ਸਿੱਖ ਲਈਦੇ।
ਬਿਲਕੁਲ ਜੀ, ਬਿਲਕੁਲ।
ਤੇ ਗੱਲਾਂ ਬਾਤਾਂ ਮਾਰਦੇ ਰਹੀਦਾ। ਉਹ ਪੱਪੂ ਸੰਧੂ ਵਾਂਗੂ ਨਾ, ਬੰਦੇ ਦੀ ਜ਼ਿੰਦਗੀ ਓਨਾ ਚਿਰ ਆ, ਜਿੰਨਾ ਚਿਰ ਉਹਦਾ ਦਿਲ ਲੱਗਾ।
ਦਿਲ ਲੱਗਾ, ਬਸ।
ਤੇ ਦਿਲ ਕਾਹਦੇ ਨਾਲ ਲੱਗਦਾ? ਦੋਵਾਂ ਚੀਜ਼ਾਂ ਨਾਲ, ਜਾਂ ਜੱਟਾਂ ਦਾ ਤੇ ਖਾਸ ਕਰ ਜਾਂ ਜਾਨਵਰਾਂ ਨਾਲ ਤੇ ਜਾਂ ਲੋਕਾਂ ਨਾਲ ਗੱਲਾਂ ਬਾਤਾਂ ਮਾਰ ਕੇ, ਮਤਲਬ ਬੰਦਾ ਸਿਸਟਮ ਹੋ ਜਾਂਦਾ। ਸਾਡਾ ਤੇ ਹੈ ਇਦਾਂ ਦਾ ਵੀ ਸਾਨੂੰ ਹੁੰਦਾ ਵੀ ਚਾਰ ਜੀ ਆਉਣ ਜਾਣ ਤੇ ਸੋਹਣੇ ਲੱਗੀਏ। ਨਹੀਂ ਤੇ ਮੈਂ ਸੰਦੀਪ ਸਿੰਘ ਜਿਹੜੇ 4 ਮਹੀਨੇ ਕੱਢੇ, ਸਹੀ ਲੁਕ ਕੇ ਕੱਢੇ ਈ। ਕੈਮਰੇ ਅਗਾੜੀ ਬੈਠੇ ਨੇ ਵੇਖੀ ਜਾਣਾ ਤੇ ਭੈਣ ਭਰਾ ਜਦੋਂ ਮੁੜਨੇ ਤੇ ਮੈਂ ਇਹਨਾਂ ਨੂੰ ਉਦਾਂ ਕਹਿਣਾ ਬੰਦਿਆਂ ਨੂੰ ਵੀ ਯਾਰ ਪਾਣੀ ਚਾਹ ਪਿਆ ਕੇ ਭੇਜਿਓ।
ਬਿਲਕੁਲ।
ਤੇ ਮੈਂ ਲੁਕੇ ਹੋਣਾ ਵੀ ਇਹਦਾ ਜਵਾਬ ਕੀ ਦਵਾਂ, ਜਾਣ ਬੁੱਝ ਕੇ ਦਿਲ ਜਿਹਾ ਨਾ ਕਰਨਾ ਵੀ ਛੱਡ ਖਹਿੜਾ, ਛੱਡ ਖਹਿੜਾ, ਛੱਡ ਖਹਿੜਾ ਵਾਲੇ ਮਸਲੇ 'ਚ ਪੈ ਗਏ।
ਹਾਂਜੀ, ਹਾਂਜੀ।
ਤੇ ਬਾਕੀ ਸਾਡੀ ਕਿਸਮਤ ਹੀ ਇਦਾਂ ਦੀ ਆ, ਸਾਡੇ ਹਿੱਸੇ ਵਪਾਰ ਹੀ ਗਰਮੀਆਂ 'ਚ ਆਉਂਦਾ।
ਹਾਂ, ਅੱਗੇ ਵੀ ਗਰਮੀ ਨੇ ਕੀਤਾ।
ਠੀਕ ਆ, ਸਿਆਲ 'ਚ ਗਾਂ ਨੂੰ ਕੱਖ ਨਹੀਂ ਹੁੰਦਾ। ਹਾਂ। ਮਿੱਟੀ ਦੀ ਗਾਂ ਅੱਲਾ ਸੋਨਾ ਬਣ ਕੇ ਵਿਕ ਜਾਂਦੀ ਤੇ ਗਰਮੀਆਂ 'ਚ ਸੋਨਾ ਲੈਣਾ ਤੇ ਅਸੀਂ ਮਿੱਟੀ ਬਣਾ ਬਣਾ ਵੇਚਣਾ, ਸਾਡੇ ਕਰਮਾਂ ਦੀ ਗੱਲ ਆ। ਲੋਕਾਂ ਨੇ ਜਿੰਨਾ ਮੱਝਾਂ ਵੇਚੀਆਂ ਨਾ, ਉਹਨਾਂ ਗਰਮੀਆਂ 'ਚ ਗਾਂ ਵੇਚ ਲਈ ਆ, ਹੈਨਾ? ਤੇ ਸਿਆਲ ਉਹਨਾਂ ਮੱਝਾਂ, ਸਿਆਲ ਸੌਰੀ, ਉਹਨਾਂ ਗਾਂ ਵੇਚ ਲਈ ਤੇ ਗਰਮੀਆਂ 'ਚ ਉਹਨਾਂ ਮਹੀਂ ਵੇਚਣੀ ਆ। ਤੇ ਅਸੀਂ ਪੁੱਠੀ ਚਾਲ ਆ ਸਾਡੀ, ਅਸੀਂ ਗਰਮੀਆਂ 'ਚ ਗਾਂ ਵੇਚਣੀ, ਜਦੋਂ ਜੇਠ ਹਾੜ ਦੇ ਚਮਾਸੇ ਲੱਗਣੇ, ਉਦੋਂ ਅਸੀਂ ਗਾਵਾਂ ਇੱਥੇ 10-15 ਬੰਨ੍ਹ ਛੱਡਣੀਆਂ। ਤੇ ਫਿਰ ਉਦੋਂ ਥੋੜ੍ਹੀ ਔਖਿਆਈ ਹੁੰਦੀ, ਉਦੋਂ ਫਿਰ ਅੱਜ ਦਵਾਈ ਘੱਟ ਆ, ਉਦੋਂ ਐਡਾ ਡੱਬਾ ਹੁੰਦਾ ਦਵਾਈ ਦਾ ਭਰ ਭਰ ਰੱਖਿਆ ਹੁੰਦਾ, ਪਰ ਪਤਾ ਨਹੀਂ ਕੁਦਰਤੀ ਖੇਡ ਵੀ ਸਿਆਲ ਨਹੀਂ ਕੰਮ ਚੱਲਿਆ। ਚਲੋ ਬਾਕੀ ਕੋਈ ਗੱਲ ਨਹੀਂ, ਤੂੰ ਆ ਗਿਆ ਵਾ, ਕੰਮ ਵੀ ਤੂੰ ਚਲਾਉਣਾ ਤੇ ਬਾਕੀ ਜਿਹੜੇ ਪਿਆਰ ਵਾਲੇ ਸੰਗਤ ਆ ਉਹਨੇ ਚਲਾਉਣਾ।
ਬਿਲਕੁਲ ਜੀ।
ਤੇ ਜਿਹੜਾ ਪਿੰਡ ਹੈ ਆਪਣਾ, ਬਾਰ-ਬਾਰ ਸੰਦੀਪ ਸਿੰਘ ਰਿਪੀਟ ਕਰੀਦਾ, ਪਿੰਡ ਥਰੀਏਵਾਲ, ਹਲਕਾ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ। ਕਈ ਭੈਣ ਭਰਾ ਅੱਜ ਵੀ ਫੋਨ ਕਰਕੇ, ਚਲੋ ਨਾਂ ਨੂੰ ਤੇ ਬਥੇਰਿਆਂ ਸੁਣ ਲਿਆ, ਤੇ ਉਹ ਕਈ ਵਾਰੀ ਅਜੇ ਫਿਰ ਕਹਿੰਦੇ ਬਾਈ ਜੀ ਬਾਟ ਬਾਹਲੀ ਆ। ਹਾਂਜੀ। ਜਦੋਂ ਅੰਮ੍ਰਿਤਸਰ ਕਹਿ ਤਾ ਤੇ ਸਮਝੋ ਅੰਮ੍ਰਿਤਸਰ ਦੇ ਨੀਅਰ ਅਬਾਊਟ 20-25 ਕਿਲੋਮੀਟਰ ਇੱਧਰ ਉੱਧਰ ਹੀ ਆ ਆਪਾਂ।
ਬਿਲਕੁਲ।
ਵੀ ਤਕਰੀਬਨ ਜਿਹੜਾ ਏਰੀਆ ਸੰਦੀਪ ਕੋਲ ਅੰਮ੍ਰਿਤਸਰ ਦਾ ਹੀ ਆ, ਜਾਂ ਤਰਨ ਤਾਰਨ ਦਾ ਜਾਂ ਅੰਮ੍ਰਿਤਸਰ ਦਾ ਹੀ।
ਬਿਲਕੁਲ ਜੀ।
ਤੇ ਇਹ ਸਮਝੋ ਵੀ ਜਿੱਥੇ ਕਿ ਵਾਟ ਦਾ ਆਪਣੇ ਹਿਸਾਬ ਲਾ ਕੇ ਫੇਰ ਹੀ ਫੋਨ ਕਰੋ, ਹਨਾ। ਤੇ ਬਾਕੀ ਫੋਨ ਜ਼ਰੂਰ ਕਰੋ, ਜਿੰਨੀ ਕੁ ਸਾਡੇ ਕੋਲ ਦੱਸਣ ਜੋਗੀ ਗੱਲ ਹੈਗੀ ਆਪਾਂ ਕਰਾਂਗੇ। ਜੇ ਕੋਈ ਲਾਗੇ ਬੰਨੇ ਕੰਮ ਵੀ ਪਵੇ ਤੇ ਆਪਾਂ ਵੇਖ ਲਾ ਤੇਰੇ ਸਾਹਮਣੇ ਕਰੀਦਾ, ਪਿੱਛਾ ਵੀ ਚਾੜ੍ਹੀਦਾ, ਥਣ ਵੀ ਬਣਾ ਲਈਦਾ। ਹੁਣ ਥੋੜ੍ਹਾ ਜਿਹਾ ਘੱਟ ਕਿਉਂਕਿ ਬੈਠਾ ਨਹੀਂ ਜਾਂਦਾ, ਫਿਰ ਜਵਾਬ ਦਿੰਦੇ ਰਹੇ ਸੰਗਤ ਨੂੰ। ਹੁਣ ਮਾੜਾ ਮੋਟਾ ਬਹਿਣ ਜੋਗੇ ਹੋ ਗਏ ਆ, ਬਹੁਤੀ ਛੰਡਾਰ ਨਾ ਹੋਵੇ, ਕੋਈ ਨਹੀਂ, ਥਣ ਥੁਣ ਆਪਾਂ ਬਣਾਵਾਂਗੇ। ਜਿਹੜਾ ਵੀ ਭੈਣ ਭਰਾ ਕਰੂ ਫੋਨ ਜਾਂ ਨੇੜੇ ਤੇੜੇ ਹੋਵੇ। ਬਾਕੀ ਸੰਦੀਪ ਸਿੰਘ ਮੋਬਾਈਲ ਨੰਬਰ 98141 78121, 98141 78121, 98141 98121, ਦੋਨੋਂ ਤੇ WhatsApp ਚੱਲਦੇ ਆ। ਜੇ ਨਹੀਂ ਫੋਨ ਲੱਗਾ, WhatsApp ਤੇ ਮੈਸੇਜ ਛੱਡ ਦਿਓ।
ਹਾਂਜੀ।
ਕੋਸ਼ਿਸ਼ ਤੇ ਉਹ 100% ਫੋਨ ਚੁੱਕਣ ਦੀ।
ਹਾਂਜੀ, ਹਾਂਜੀ।
ਹੈਂ? ਪਿਛਲੀ ਵੀਡੀਓ ਦੀ ਗੱਲ ਸੁਣਾਵਾਂ, ਇੰਸਟਾ ਤੇ ਨਾ ਆਪਾਂ ਸ਼ਾਰਟ ਚਾੜ੍ਹਤਾ।
ਹਾਂਜੀ।
ਬੰਦਿਆਂ ਨੇ ਗਾਂ ਮੈਨੂੰ ਫੋਨ ਕੀਤਾ, ਮੈਨੂੰ ਬਾਹਰੋਂ ਫੋਨ ਆਉਣ ਡਿਆ, ਮੈਂ 10 ਮਿੰਟ ਫੋਨ ਤੇ ਲੱਗਾ ਤੇ ਮੈਂ ਉਹਨਾਂ ਦਾ ਫੋਨ ਅਟੈਂਡ ਨਹੀਂ ਕੀਤਾ।
ਹਾਂ।
10-20 ਮਿੰਟ ਸ਼ਾਮਾਂ ਦੀ ਗੱਲ ਏ, ਇਹਨੂੰ ਵੀ ਸ਼ਾਰਟ ਤੋਂ ਚਾੜ੍ਹੇ। ਉਹਨਾਂ ਚਿੱਟੀ ਗਾਂ ਲੈਣੀ ਸੀ, ਚਿੱਟੀ ਗਾਂ ਉਹਨਾਂ ਨਾ ਲਈ।
ਹਾਂਜੀ।
ਉਹਨਾਂ ਮੈਨੂੰ 20 ਮਿੰਟ ਬਾਅਦ ਮੈਂ ਬੈਕ ਕਾਲ ਕੀਤੀ ਤੇ ਆਂਹਦੇ, "ਭਾਜੀ, ਅਸੀਂ ਤੁਹਾਡੇ ਕੋਲ ਚਿੱਟੀ ਗਾਂ ਲੈਣੀ ਸੀ ਤੇ ਗਾਂ ਦਾ ਤੁਹਾਡਾ ਸਾਡਾ ਸੌਦਾ ਹੋ ਗਿਆ।"
ਹਾਂਜੀ।
ਤੇ ਮੈਂ ਕਿਹਾ, "ਭਾਜੀ, ਇਹ ਕਦੀ ਹੋਇਆ? ਬਿਨ ਭਾਗਾਂ ਕੋਈ ਚੀਜ਼ ਨਹੀਂ ਮਿਲਦੀ, ਤੁਹਾਡੇ ਕਰਮਾਂ 'ਚ ਹੀ ਉਹੀ ਹੈ, ਕਿੱਦਾਂ ਮਿਲ ਜਾਂਦੀ?"
ਬਿਲਕੁਲ, ਬਿਲਕੁਲ।
ਚਲੋ, ਉਹ ਗਾਂ ਦਾ ਮੇਰੀ ਦਾ ਵੀ ਸੌਦਾ ਹੋ ਗਿਆ, ਸਾਈ ਕਿਸੇ ਨੇ ਪਾਤੀ ਤੇ ਭਾਊ ਉਹ ਵੀ ਨਾ ਬੌੜੇ।
ਹਾਂਜੀ।
ਮੈਂ ਫੋਨ ਤੇ ਫੋਨ ਕਰੀ ਜਾਂ, ਇਹ ਹੋਈ ਗੱਲ ਐਰਕਾਂ ਆਪੇ ਨਾਲ, ਦੋਵਾਂ ਗਾਵਾਂ ਤੇ ਹੋਈ ਹੈ। ਚਲੋ।
ਹਾਂਜੀ, ਹਾਂਜੀ।
ਉਹ ਸਾਈ 1000 ਕੁ ਰੁਪਈਆ ਪਾਤੀ ਬੰਦਿਆਂ ਦੇ, ਮੁੜ ਕੇ ਉਹ ਨਾ ਬੌੜੇ ਤੇ ਜਦੋਂ ਸ਼ਾਮਾਂ ਪਈਆਂ ਤੇ ਉਹਨਾਂ ਦਾ ਮੈਨੂੰ ਫੋਨ ਆ ਗਿਆ ਤੇ ਉਹਨਾਂ ਦੀ ਵੀ ਸ਼ਾਮਾਂ ਤੱਕ ਵੇਟ ਕਰਨੀ ਪੈਣੀ ਸੀ ਜਿਹਨਾਂ ਸਾਈ ਪਾਈ।
ਹਾਂਜੀ।
ਮੈਨੂੰ ਆਂਹਦੇ, "ਭਾਈ ਤੁਹਾਡਾ ਪਿੰਡ ਕਿਹੜਾ?" ਮੈਂ ਕਿਹਾ, "ਪਿੰਡ ਸਾਡਾ ਇੱਦਾਂ।" ਉਹ ਵਿਚਾਰੇ ਕਿਤੋਂ ਲਾਂਭੋਂ ਆਏ ਸੀ ਦੂਰੋਂ ਮੰਨ ਲਓ, ਤੇ ਉਹ ਬੰਦਿਆਂ ਨੂੰ ਸਮਝ ਨਾ ਆਵੇ, ਹੌਲੀ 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 ਫਿਰ ਮੈਂ ਪੁੱਛਿਆ, "ਤੁਸੀਂ ਕਿੱਥੇ ਜੇ?"
ਹਾਂਜੀ।
ਮੈਂ ਹੁਣ ਅਗਲਾ ਪਿੰਡ ਪੁੱਛੋ।
ਬਿਲਕੁਲ ਜੀ।
ਜਦੋਂ ਅਗਲੇ ਪਿੰਡ ਆ ਜਾਓਗੇ, ਅਗਲੇ ਅੱਡੇ ਜਾਓ, ਫਿਰ ਅਗਲਾ ਪੁੱਛੋ, ਉਹਨਾਂ ਨੂੰ ਉਹ ਚਲਾਉਣਾ ਨਹੀਂ ਹੁੰਦਾ ਗੂਗਲ ਮੈਪ ਵਾਲਾ ਜੁਗਾੜ।
ਹਾਂਜੀ।
ਤੇ ਉਹ ਸ਼ਾਮਾਂ ਨੂੰ ਗਾਂ ਛੱਡ ਕੇ ਇੱਕ ਆਪਾਂ ਵੱਛੀ ਪਿੱਛੇ ਜੇ ਵੇਚਣੇ ਲਾਈ, ਨਾਲ ਉਹ ਵੀ ਲੈ ਗਏ। ਉਹਨਾਂ ਦੇ ਕਰਮਾਂ ਚੋਂ ਦੋ ਸੀ।
ਦੋ ਸੀ। ਬਿਲਕੁਲ, ਬਿਲਕੁਲ।
ਗਾਂ ਸੂਣ ਵਾਲੀ ਤੇ ਵੱਛੀ ਨਾਲ ਜਿਹੜੀ ਆਪਾਂ ਉਦੋਂ 4000 ਦੀ ਵੀਡੀਓ ਪਾਈ ਤੇ ਉਹ ਫਿਰ ਮੁੜ ਕੇ ਖਹਿੜੇ ਪੈ ਗਏ, ਆਂਹਦੇ, "ਅੰਕਲ ਜੀ ਵੱਛੀ ਦੇ ਦਿਓ, ਮੁੰਡਾ ਨਿਆਣਾ ਸੀ।" ਤੇ ਇਹ ਤੇ ਗੁਰਸੇਵਕ ਕਰ ਗਿਆ, ਮੈਂ ਕਿਹਾ, "ਪੁੱਤਰਾ ਲੈ ਜਾ, ਕੋਈ ਗੱਲ ਨਹੀਂ।" ਚਲੋ ਜਿੰਨੇ ਦੀ ਵੀ 100 ਦੀ ਦਿੱਤੀ, 50 ਦੀ ਦਿੱਤੀ, ਉਹਨੂੰ ਕਿਹਾ ਸਾਂਭ ਲਈਂ।
ਸਾਂਭ ਲਈਂ।
ਤੇ ਗੱਲ ਆ ਕਰਮਾਂ ਦੀ, ਬਿਨ ਭਾਗਾਂ ਕੋਈ ਚੀਜ਼ ਨਹੀਂ ਮਿਲਦੀ। ਜਿਹਦੇ ਭਾਗਾਂ 'ਚ ਹੁਣ ਵੀ ਗਾਹਕ ਬੈਠੇ, ਉਹਨਾਂ ਨੂੰ ਇਹੋ ਬੇਨਤੀ ਹੁੰਦੀ ਅੱਜ ਵੀ ਮਾਲ ਤੇ ਉਹਦਾ ਸੁੱਖ ਨਾਲ ਨਾ ਐਰਕਾ ਸੰਦੀਪ ਸਿੰਘ ਤੇਰੀ ਕਿਰਪਾ ਸੀ, ਮਾਲ ਨਾ ਜਿੱਧਰ ਨੂੰ ਗਏ ਮਿਲ ਗਿਆ। ਤੁਰ ਪਿਆ ਫੌਜੀ ਤੇ ਦੇਈ ਜੋ ਹੁਣ। ਤੇ ਗਾਈਆਂ ਵੱਧ ਸੀ, ਚਲੋ ਦੋ ਤਿੰਨ ਗਾਵਾਂ ਵਿੱਚੋਂ ਨਾ ਖੋਹ ਖਾ ਲਈਆਂ ਲੋਕਾਂ ਤੇ ਅੱਜ ਬੜਿਆ ਰੋਕ ਰਾ ਕੇ ਤੈਨੂੰ ਫੋਨ ਅੱਜ ਵਾਹਵਾ ਕੀਤੇ ਆ। ਉਹਦਾ ਕਾਰਨ ਇਹ ਪਤਾ ਨਹੀਂ ਧੁੱਪ ਕਰਕੇ ਗਾਹਕ ਨਿਕਲਿਆ ਜਾਂ ਕੀ, ਵੀ ਮੈਂ ਤੈਨੂੰ ਕਰੀ ਜਾਂਦਾ ਸੰਦੀਪ ਸਿੰਘ ਆ ਜਾ, ਹੁਣ ਵੀ ਗਾਹਕ ਤੇਰੇ ਸਾਹਮਣੇ ਬਹਾਏ ਨੇ। ਇੱਕ DSP ਬੰਦਾ ਬਹਾਇਆ ਹੋਵੇ ਤੇ ਮੇਰੇ ਲਈ ਵੀ ਸ਼ਰਮ ਵਾਲੀ ਗੱਲ।
ਹਾਂ, ਬਿਲਕੁਲ, ਬਿਲਕੁਲ।
ਤੇਰਾ ਕਰਕੇ ਬਹਾਇਆ, ਬਾਅਦ ਚ ਆਪਾਂ ਗੱਲ ਵੀ ਕਰਾਵਾਂਗੇ ਵੀਡੀਓ ਪਾਉਣ ਤੋਂ। ਉਹ ਆਂਹਦੇ ਫਿਰ ਸੰਦੀਪ ਨੂੰ ਮਿਲਣਾ।
ਹਾਂਜੀ,
ਤੇ ਮੈਂ ਸਾਹਿਬ ਫਿਰ ਨਾਲੇ ਬਹਿ ਜਾਓ, ਮੁੜ ਕੇ ਗਾਈਂ ਵੀ ਦਵਾਂਗੇ, ਚਾਹ ਵੀ ਪੀਵਾਂਗੇ, ਸੰਦੀਪ ਨਾਲ ਫਿਰ ਗੱਲਬਾਤ ਵੀ ਕਰਾਂਗੇ। ਹਾਂਜੀ। ਹੁਣ ਗਾਵਾਂ ਦੀ ਗੱਲ ਕਰੀਏ।
ਆ ਜਾਓ, ਆ ਜਾਓ।
ਗੱਪਾਂ ਸ਼ੱਪਾਂ ਹੋ ਗਈਆਂ। ਗੱਪਾਂ ਵੇਖ ਕੇ ਪਤਾ ਨਹੀਂ ਲੋਕੀ ਮੈਨੂੰ ਵਿਊ ਵੱਧ ਦੇ ਜਾਂਦੇ ਜਾਪਦੇ ਹੈਂ।
ਆਪਣੀ 8 ਮਿੰਟ ਦੀ ਵੀਡੀਓ ਗੱਲਾਂ ਦੀ ਬਣ ਗਈ।
ਗੱਲਾਂ ਗੱਲਾਂ ਦੇ ਕੰਮ ਬਣ ਜਾਂਦਾ, ਲੋਕਾਂ ਕਹਿਣਾ ਪਹਿਲਾਂ ਗੱਪਾਂ ਮਾਰੀ ਜਾਂਦੇ, ਡੰਗਰ ਤੇ ਵਿਖਾਉਂਦੇ ਨਹੀਂ।
ਚਲੋ, ਇਹ ਸੂਈ ਹੈ ਜੀ?
ਸੰਦੀਪ ਸਿੰਘ, ਰਾਤ ਦੀ ਸੂਈ ਵੈੜ।
ਹਾਂਜੀ।
10 ਕਿਲੋ ਬੋਲਾ, ਜੇਰ ਆਪਣੇ ਘਰ ਪਾਈ, ਵੈੜ ਆਪਣੇ ਘਰ ਸੂਈ।
ਹਾਂਜੀ ਜੀ।
ਕੱਲ੍ਹ ਗੱਭਣ ਲਿਆਂਦੀ, ਸੀਲ ਠੰਡੀ, ਚੁਆਈ ਇੱਕ ਨੰਬਰ ਦੀ, ਨਿਆਣਾ ਨਹੀਂ ਪਾਉਣਾ।
ਹਾਂਜੀ ਜੀ।
ਕੋਈ ਪਹਿਲਣ ਸਮਝ ਲੇ, ਦੂਜੇ ਸਮਝ ਲੇ, ਤੀਜੇ ਸਮਝ ਲੇ, ਦੰਦਾਂ ਤੋਂ ਜਵਾਨ ਆ।
ਅੱਛਾ ਜੀ।
ਕਈ ਵਾਰੀ ਮੇਰੇ ਵਰਗੇ ਦੀ ਸੇਵਾ ਬੜੀ ਹੁੰਦੀ ਆ।
ਹਾਂਜੀ, ਹਾਂਜੀ।
ਤੇ ਉਹ ਫਿਰ ਟੀਕੇ ਲਵਾ ਲਾ ਕਮਲੇ ਹੋ ਜਾਂਦੇ ਤੇ ਗਾਂ ਖਲੋਂਦੀ ਨਹੀਂ। ਤੇ ਕਈ ਵਾਰੀ ਤੇ ਪਹਿਲਣਾਂ ਹੀ ਜਵਾਨ ਕਰ ਦਿੰਦੇ ਨੇ ਤੇ ਕਈ ਵਾਰੀ ਫਿਰ ਖੀਰੀਆਂ ਵੀ ਸੂ ਪੈਂਦੀਆਂ।
ਹਾਂਜੀ, ਹਾਂਜੀ।
ਘੁਮਾ ਦੇ, ਦੋ ਗੇੜੇ ਲਵਾ ਦੇ। ਵੈੜ ਚ ਸੰਦੀਪ ਸਿੰਘ ਕੱਜ ਕੋਈ ਨਹੀਂ, ਘੁਮਾਈ ਆ। ਚੱਲ।
ਹਾਂਜੀ,
ਘੁਮਾ ਦੇ। ਲੇਵਾ ਵੇਖ ਲਾ, ਥਣ ਵੇਖ ਲਾ ਵੱਛੀ ਚ, ਸਾਰੀਆਂ ਗੱਲਾਂ 'ਚ ਪੂਰੀ, ਸਿਰਫ ਵੱਛੀ ਥੋੜ੍ਹਾ ਜਿਹਾ ਕੱਦ ਮੀਡੀਅਮ ਆ।
ਬਿਲਕੁਲ ਜੀ।
ਦੁੱਧ 20 ਦੇ ਦੇ, 15 ਦੇ ਦੇ, ਅੱਜ ਬੋਲਾ 9-10 ਕਿਲੋ ਅਸੀਂ ਚੋ ਲਿਆ ਦੋ ਟਾਈਮ।
ਆ ਜਾਓ।
ਚੁਆਈ ਦੋ ਡੰਗ ਹੋ ਗਈ, ਚੁਆਈ ਸੀਲੀ 'ਚ ਕੋਈ ਕਮੀ ਨਹੀਂ ਹੋਏਗੀ। ਲੈ ਜਾ ਪੁੱਤ।
ਲੈ ਚੱਲੋ। ਹਾਂਜੀ, ਹਾਂਜੀ।
ਤੇ ਬਾਕੀ ਮਗਰ ਬੱਚਾ ਚੰਗਾ ਦਿੱਤਾ। ਤੇ ਅਸੀਂ ਤੇ ਹਰ ਵਾਰੀ ਹਰ ਵੀਡੀਓ 'ਚ ਕਹਿੰਦੇ ਭੈਣ ਭਰਾਵਾਂ ਨੂੰ, ਚਲੋ ਬੱਚੇ ਬੁੱਚੇ ਪਾਲੋ।
ਬਿਲਕੁਲ ਜੀ, ਬਿਲਕੁਲ।
ਤੇ ਸਾਨੂੰ ਵੀ ਰੋਟੀ ਪਾਣੀ ਤੁਰਿਆ ਪਰੂ। ਅਸੀਂ ਵੀ ਆਂਹਦੇ ਨਿਆਣੇ ਬਾਹਰ ਨਾ ਘੱਲਣੇ ਪੈਣ, ਚੱਲ ਇੱਥੇ ਕੰਮ ਕੁਮ ਕਰ ਲੈਣ।
ਹਾਂਜੀ, ਹਾਂਜੀ।
ਤੇ ਇਹ ਆ ਵੀ ਚੱਲ ਮਾਲ ਜਿਹੜਾ ਨਾ ਇਦਾਂ ਹੀ ਤੁਰਿਆ ਰਵੇ। ਤੇ ਜੇ ਮਾਲ ਫੇਰ ਹੀ ਮਿਲੂ, ਜੇ ਵੱਛੀ ਵੈਸੇ ਮਾੜੀ ਜਿਹੀ ਵਿਖਾ ਦੇ।
ਜੇ ਵੱਛੀ ਸੋਹਣੀ ਆਈ ਹੈ ਨਾ ਜੀ।
ਹੈਂ, ਇਧਰੋਂ ਦੀ ਵਿਖਾ ਦੇ, ਆਂਦੀ ਆਂਦੀ ਵਿਖਾ ਦੇ। ਬਹੁਤ ਪਿਆਰਾ ਬੱਚਾ ਆ, ਡੱਬੀ ਵੱਛੀ ਦਿੱਤੀ ਆ। ਸੰਦੀਪ ਸਿੰਘ, ਮੁੱਲ ਇਹਦਾ 65, 60, ਦੋ ਛੱਡ ਦੀਆਂ 60 ਚੋਂ।
58 ਜਾਣ ਦੋ।
ਨਹੀਂ ਘਟਾਉਣਾ ਕੋਈ?
ਹੁਣ ਤੁਸੀਂ ਘਟਾਈ ਚਲੋ ਬਸ, ਮੈਂ ਨਹੀਂ ਘਟਾਉਣਾ।
ਤੂੰ ਨਹੀਂ ਘਟਾਉਣਾ?
ਮੈਂ ਤਾਂ ਬੰਦ ਕਰਤਾ ਜੀ।
ਤੂੰ ਡਰ ਹੀ ਗਿਆ। ਚੱਲ ਯਾਰ, 55 ਦੀ ਵੱਛੀ ਦੇ ਦਾਂਗੇ।
ਚਲੋ ਠੀਕ ਹੈ।
ਹੈਂ?
ਜਾਣ ਦੋ।
ਚਲੋ।
ਇਹ ਗੱਭਣ ਹੈ ਜੀ?
ਇਹ ਗੱਭਣ ਸੰਦੀਪ ਸਿੰਘ, ਇਹ ਆਪਣੇ ਨਾ ਘਰ ਚੋਂ, ਮਤਲਬ ਮੇਰੇ ਤਾਏ ਦੇ ਬੇਟੇ ਕੋਲ ਆਈ ਆ, ਜੇਈ ਸਾਹਿਬ ਕੋਲ। ਮਤਲਬ ਇਹ ਚ ਕੋਈ ਕਾਜ ਨਹੀਂ ਹੋਊ ਵੱਛੀ।
ਹਾਂਜੀ, ਹਾਂਜੀ।
ਜਿਹੜਾ ਲੈ ਗਿਆ ਉਹ ਉਲਾਂਭਾ ਨਹੀਂ ਦੇ ਸਕਦਾ। 20 ਕਿਲੋ ਦੁੱਧ ਵੱਛੀ ਨੇ ਕੱਢਿਆ ਵਾ।
ਅੱਛਾ।
20 ਕਿਲੋ ਦੁੱਧ ਕੱਢਿਆ ਪਹਿਲੇ ਸੂਏ।
ਅੱਛਾ ਜੀ।
ਦੂਜੇ ਸੂਣਾ, ਰੁਕੀਂ ਮਾੜਾ ਜਿਹਾ ਕੁਛ। ਲੇਵਾ ਲੂਆ ਸੰਦੀਪ ਸਿੰਘ ਬਹੁਤ ਚੰਗਾ, ਥਣ ਤੇ ਮਿਲਕ ਵੇਨਸ ਬਹੁਤ ਨੇ। ਨੱਥ ਕੱਢੀ ਆ, ਥੋੜ੍ਹੀ ਜਿਹੀ ਕਾਹਲੀ ਪੈਂਦੀ, ਕੱਲੀ ਰਹੀ ਆ ਇਹ।
ਹੂੰ ਹੂੰ ਹੂੰ।
ਤੇ ਬਾਕੀ ਵੱਛੀ ਜੀ ਸੋਹਣ ਸਾਹਣਪੁਣਾ ਬੜਾ, ਅਜੇ ਵੱਛੀ ਕੱਚੀ ਆ।
ਕੱਚੀ ਆ ਨਾ ਜੀ।
ਟਾਈਮ ਲੈਂਦੀ ਵੱਛੀ।
ਹਾਂਜੀ, ਹਾਂਜੀ।
ਤੇ ਇਹ ਆ ਵੀ ਜਿਹੜਾ ਨਾ ਮਾਲ ਆ ਨਾ, ਸੇਵਾ ਸੁਵਾ ਕੀਤਿਆਂ, ਹੁਣ ਵੇਖੋ ਵੱਛੀ ਦੀ ਸੇਵਾ ਸੁਵਾ ਆਈ ਥੋੜ੍ਹੀ ਰਾਜੀ ਆ।
ਹਾਂਜੀ। ਬਿਲਕੁਲ ਜੀ, ਬਿਲਕੁਲ, ਬਿਲਕੁਲ।
ਕਾਰਗਲ ਕੂਰਗਲ ਪਈ ਆ ਜਿਹੜੀ ਉਹ ਪਾਉਂਦੇ, ਹੁਣ ਮੈਨੂੰ ਚੇਤਾ ਚੂਤਾ ਨਹੀਂ ਰਹਿੰਦਾ।
ਹਾਂਜੀ।
ਸੂਣ ਤੋਂ ਪਹਿਲਾਂ।
ਹਾਂਜੀ, ਹਾਂਜੀ।
ਉਹ ਪਈ, ਚੱਲ ਲੈ ਚੱਲ।
ਆ ਜਾਓ।
ਇਹ ਨਾ ਗੁਲਾਬੀ ਥਣ ਵਾਲੀ ਵੱਛੀ ਆ, ਇਹਦੀ ਦੁੱਧ ਦੀ ਤੇ 20 ਕਿਲੋ ਮਤਲਬ ਮੈਂ ਆਪਣੇ ਹੱਥੀਂ ਹਿਸਾਬ ਨਾਲ ਚੋਇਆ।
ਹਾਂਜੀ, ਹਾਂਜੀ।
ਤੇ ਇਹ ਆ ਵੀ ਚਲੋ ਮਾਲ ਜਿਹੜਾ ਵਾ ਨਾ ਸੋਹਣਾ ਸਾਹਣਾ ਮਾਲ ਵਿਕ ਜਾਂਦਾ ਮਿੰਟੋ ਮਿੰਟੀ।
ਬਿਲਕੁਲ ਜੀ, ਬਿਲਕੁਲ।
ਮਾਲ ਜਿਹੜਾ ਵਾ ਚੰਗਾ ਹੀ ਲਈਦਾ, ਮਾੜਾ ਨਹੀਂ ਲਈਦਾ। ਤੇ ਉਹਦਾ ਇਹ ਵੀ ਵੱਛੀ ਜਿਹੜੀ ਆ ਨਾ ਸੰਦੀਪ ਸਿਆਂ, ਇਹਦੀ ਆਪਾਂ ਗੱਲ ਕਰਾਂਗੇ ਫੋਨ ਤੇ। ਇਹਦਾ ਨਾ ਥੋੜ੍ਹਾ ਜਿਹਾ ਪੰਗਾ ਪਤਾ ਕੀ ਆ?
ਹਾਂਜੀ।
ਉਹ ਆਂਹਦੇ ਵੇਚ ਦੇ। ਸਵੇਰੇ ਮੈਂ ਫੋਨ ਕੀਤਾ ਵੀ ਕਿੰਨੇ ਦੀ ਵੇਚਾਂ?
ਹਾਂ।
ਤੇ ਉਹ ਆਂਹਦੇ ਆ ਵੀ ਤੂੰ ਜਿੰਨੇ ਦੀ ਵਿਕਦੀ ਵੇਚ ਦੇ।
ਹਾਂ।
ਉਹ ਥੋੜ੍ਹਾ ਜਿਹਾ ਕੰਮ ਕਨਫਿਊਜ਼ਨ ਚ, ਜੇ ਉਹਨਾਂ ਜਵਾਬ ਨਹੀਂ ਦਿੱਤਾ।
ਕੋਈ ਗੱਲ ਨਹੀਂ।
ਇਹਦਾ ਮੁੱਲ ਵੀਡੀਓ ਤੇ ਕਰਾਂਗੇ।
ਚਲੋ ਠੀਕ।
ਮਤਲਬ ਫੋਨ ਤੇ ਕਰਾਂਗੇ। ਜੇ ਤੇ ਫਾਈਨਲ ਹੋ ਗਿਆ, ਜਿੰਨੇ ਦੀ ਵੀ ਉਹਨਾਂ ਕਿਹਾ ਆਪਾਂ ਓਨੇ ਦੀ ਦੇਣੀ, ਨਫਾ ਨੁਫਾ ਨਹੀਂ ਲੈਣਾ।
ਠੀਕ ਹੈ।
ਕਿਉਂਕਿ ਇਹ ਘਰੋਂ ਆਈ ਆ, ਨਾ ਇਹ ਚੋਂ ਵਧਾਉਣੇ ਨਾ ਘਟਾਉਣੇ। ਇਹ ਵੱਛੀ ਪਹਿਲਣ ਸੰਦੀਪ ਸਿੰਘ, ਚਾਰ ਦੰਦ।
ਅੱਛਾ, ਗੱਭਣ ਹੀ ਹੈ ਨਾ ਜੀ?
ਗੱਭਣ, ਜਰਸੀ ਸਾਹੀਵਾਲ ਕ੍ਰੋਸ ਆ। ਇਹ ਮਗਰ ਛਾਂਗਾਂ ਵਾ, ਥਣ ਥੱਲੇ ਆ। ਥੋੜ੍ਹਾ ਜਿਹਾ ਥੱਲੇ ਕਰ ਕੈਮਰਾ।
ਖੜਾਈ ਮੜਾ।
ਖਲੋਣ ਦੇ, ਖਲੋਣ ਦੇ ਕਾਕਾ।
ਇੱਕ ਠੀਕ ਆ।
ਇਹ ਛਾਂਗਾਂ ਜਿਹੀਆਂ ਹੀ ਆ।
ਅੱਛਾ, ਛਾਂਗਾਂ ਜੀ।
ਆ ਵੇਖ ਨਾ ਹਵਾਨਾ ਉੱਤੇ ਤਾਂ ਥਣ ਥੱਲੇ। ਉਹ ਥੋੜ੍ਹਾ ਜਿਹਾ ਵੱਛੀ ਜਿਹੜੀ ਨਾ, ਇਹ ਛਾਂਗਾਂ ਤਾਂ ਤੇ ਰਹਿ ਗਈਆਂ ਤੇ ਸੁੱਕਣ ਡਈਆਂ ਵਾ।
ਹਾਂਜੀ, ਹਾਂਜੀ।
ਚਲੋ ਤੋਰ। ਇਹ ਸੀਲ ਠੰਡੀ, ਚਾਰ ਦੰਦ ਮੂੰਹ।
ਚਾਰ ਦੰਦ।
ਜਾਮ ਹੋ ਜਾਂਦੀ ਜਿੱਥੇ ਹੱਥ ਲਾ ਦੀਆਂ, ਵੇਖ ਲਾ।
ਹਾਂ।
ਤੇ ਚਲੋ ਚੰਗੀ ਆ, ਸਾਂਭੀ ਸੁੰਭੀ ਕਿਸੇ ਨੇ।
ਬਿਲਕੁਲ ਜੀ, ਬਿਲਕੁਲ।
ਲੈ ਘੁਮਾ ਦੇ, ਘੁਮਾ ਦੇ, ਗੇੜਾ ਲਵਾ ਦੇ।
ਘੁਮਾ ਲਓ।
ਇਹਨੂੰ ਕੋਈ ਜਰਸੀ, ਸਾਹੀਵਾਲ, HF ਜੋ ਮਰਜ਼ੀ ਸਮਝੇ, ਸਾਨੂੰ ਇਹਦੇ ਬਾਰੇ ਇੰਨੀ ਨੌਲੇਜ ਨਹੀਂ ਆ।
ਹਾਂਜੀ।
ਹੋ ਸਕਦਾ ਇਹਨੂੰ ਕੋਈ ਅਸੀਂ ਜਰਸੀ ਕਹਿ ਦਈਏ, ਅਗਲਾ ਕਹੇ ਨਹੀਂ ਇਹ ਸਾਹੀਵਾਲ ਆ ਨਾ।
ਬਿਲਕੁਲ ਜੀ, ਬਿਲਕੁਲ।
ਤੇ ਜਿੱਦਾਂ ਦੀ ਵੀ ਹੈਗੀ ਹੈ ਚੰਗੀ ਕਰਮਾਂ ਵਾਲੀ, ਅਜੇ ਦਿਨ 10 ਕੁ ਲੈਣੇ, ਵੱਛੀ ਦੁੱਧ ਪਾ ਦੂ 15 ਤੋਂ 20 ਕਿਲੋ।
ਹਾਂਜੀ, ਹਾਂਜੀ।
ਬਹੁਤਾ ਇਹਨੂੰ ਕਹਿ ਦਈਏ ਵੀ ਇਹਨੇ 25 ਪਾਉਣਾ, 25 ਕਿਲੋ ਨਹੀਂ ਜੇ ਪੈਣਾ। 15 ਕਿਲੋ ਪਾ ਦੇ ਤੇ 15 ਤੋਂ ਟੱਪ ਜੇ, ਇੰਨਾ ਕੁ ਦੇਣਾ ਜੇ ਇਹਨੇ, 20 ਦੇ ਦੇ ਹੱਦ ਲਾਸਟ।
ਬਿਲਕੁਲ।
ਬਾਕੀ ਹੈ ਬੜੀ ਛਲਾਕ ਕਰਮਾਂ ਵਾਲੀ, ਵੇਖ ਲਾ, ਨਹੀਂ ਤੇ ਵੈੜਾਂ ਹੱਥ ਨਹੀਂ ਲਾਉਣ ਦਿੰਦੀਆਂ ਸਰੀਰ ਤੇ ਇਹਨੂੰ, ਜੋ ਮਰਜ਼ੀ ਕਰੀ ਜੋ, ਪਰਵਾਹ ਹੀ ਨਹੀਂ ਕਰਦੀ।
ਹਾਂਜੀ, ਹਾਂਜੀ।
ਸੰਦੀਪ ਸਿਆਂ, ਰੇਟ ਇਹਦਾ ਵੀ ਜਿੰਨਾ ਮਰਜ਼ੀ ਕਰਵਾ ਲਾ ਹੁਣ, ਇਹ ਵੀ 55 ਦੀ ਜੈਸ ਨੋ।
ਇਹ ਵੀ 55 ਯੈਸ ਨੋ।
ਠੀਕ ਆ।
ਠੀਕ ਆ।
ਆ ਵੀ ਖੋਲ ਕਾਕਾ।
ਇਹ ਵੀ ਗੱਭਣੀ ਆ?
ਇਹ ਵੀ ਗੱਭਣ, ਗਾਂ ਵੱਡੀ ਸੰਦੀਪ ਜੀ, ਥੋੜ੍ਹੀ ਜਿਹੀ ਗਾਂ ਕੱਚੀ ਜੇ।
ਗੱਭਣਾਂ ਇਕੱਠੀਆਂ ਕੀਤੀਆਂ ਜੀ ਕਿਸੇ ਨੇ।
ਸੰਦੀਪ ਸਿੰਘ, ਸੂਈਆਂ ਗਾਵਾਂ ਦੋ ਤਿੰਨ ਹੈਗੀਆਂ, ਲੈ ਗਏ ਗਾਹਕ ਤਾਂ ਕਿ ਇਹ ਪਾਉਣੀਆਂ ਨਹੀਂ ਵੀਡੀਓ 'ਚ।
ਦੂਜਾ ਸੂਆ ਬਾਈ ਜੀ?
ਹਾਂਜੀ, ਹਾਂਜੀ ਸੰਦੀਪ ਜੀ, ਇਹ ਨਾ ਮਾਲ ਐਸ ਕਰਕੇ ਲਿਆ ਸੀ ਭਈ ਅਗਲੀ ਵੀਡੀਓ ਲਈ ਥੋੜ੍ਹਾ ਜਿਹਾ ਢੁੱਕ ਢੱਕ ਜਾਊ ਤੇਰੇ ਆਉਂਦਿਆਂ ਨੂੰ।
ਹਾਂਜੀ, ਹਾਂਜੀ।
ਇਕੱਠਾ ਤੇ ਹੁੰਦਾ ਨਹੀਂ ਮਾਲ ਛੇਤੀ ਨਾਲ।
ਬਿਲਕੁਲ ਜੀ।
ਸਾਡੇ ਨਾਲ ਬੰਦਾ ਕੋਈ ਨਹੀਂ।
ਹਾਂਜੀ।
ਦਲਾਲ ਨਹੀਂ ਹੈਗਾ ਕੋਈ।
ਇਹ ਸੰਦੀਪ ਸਿੰਘ ਦੂਜੇ ਸੂਏ ਸੂਣ ਵਾਲੀ ਵੱਛੀ, ਡੱਬੀ HF Denmark ਸਮਝ ਲੈ ਇਹਨੂੰ, HF ਸਮਝ ਲਓ, ਜੋ ਵੀ ਕਿਸੇ ਦੀ ਸਮਝ ਆਉਂਦੀ ਅਗਲਾ ਸਮਝੇ। ਥਣ ਵੱਛੀ ਨੂੰ ਬਹੁਤ ਪਿਆਰਾ ਲੱਗਾ।
ਹਾਂਜੀ ਹਾਂਜੀ।
ਇਹ ਕੱਚੀ ਆ ਵੱਛੀ ਆਵੇ।
ਅੱਛਾ, ਕੱਚੀ ਆ ਨਾ।
ਹਾਂ, ਥਣ ਵੇਖਦਾ ਐ ਦੋਹਰਾ ਮੋਟਾ ਮੁੱਠ ਵਾਲਾ ਚਵਾਈ ਵਾਲਾ। ਮੂੰਹ ਵਿਖਾ ਵੱਛੀ ਦਾ, ਫੇਸ ਕੁਆਲਿਟੀ ਬਹੁਤ ਹਾਂ।
ਠੀਕ ਹੈ ਜੀ। ਹੂੰ,
ਵੇਖ ਕਿੱਦਾਂ ਦਾ ਮੂੰਹ ਲੱਗਾ ਕਰਮਾਂ ਵਾਲੀ ਨੂੰ। ਬਾਕੀ ਵੱਛੀ 'ਚ ਕੋਈ ਸ਼ੰਕਾ ਨਹੀਂ, ਕੋਈ ਵੀ ਵੱਛੀ ਜਿਹੜੀ ਹਿੱਲਣ ਹੁੱਲਣ।
ਕਿੰਨਾ ਕਰ ਜੂ ਫਸਲ ਦੁੱਧ?
ਹੈਂ ਸੰਦੀਪ ਸਿੰਘ, ਇਹ ਕਹਿਣ ਵਾਲੇ ਤੇ ਉਹ ਕਹਿੰਦੇ ਪਹਿਲੇ ਸੂਏ 22 23 ਚੋਇਆ, 25 ਕਿਲੋ ਦੇ ਦੇ, ਪਰ ਮੈਂ ਕਹਿੰਦਾ 20 ਦੇ ਲਾਗੇ ਬੰਨੇ ਵੀ ਰਹਿ ਜੇ ਬੜਾ ਹੁੰਦਾ।
ਦੁੱਧ ਕਿੰਨਾ ਕਰ ਜੂ? ਹਾਂਜੀ,
20 ਕਿਲੋ ਦੁੱਧ ਭਾਂਡੇ ਪਾਈਏ ਨਾ ਫੇਰ ਪਤਾ ਲੱਗਦਾ।
ਬਹੁਤ ਹੁੰਦਾ ਨਾ। ਬਿਲਕੁਲ ਜੀ।
20 ਕਿਲੋ ਐਵੇਂ ਪਾਣੀ ਥੋੜਾ ਵਿੱਚ ਬੱਚੇ ਤੋਂ ਭਰ ਕੇ ਦੇ ਦੇਣਾ, ਇਹਨਾਂ ਦੇ ਵਿੱਚੋਂ ਕੱਢਣਾ।
ਹਾਂਜੀ ਹਾਂਜੀ ਹਾਂਜੀ
ਇਹ ਕਿਹੜੀਆਂ ਬਾਲਟੀਆਂ 'ਚ ਬੱਚੇ 'ਚੋਂ ਭਰ ਭਰ ਰੱਖੀ ਜਾਣੀਆਂ।
ਹਾਂਜੀ ਹਾਂਜੀ
ਨਹੀਂ ਜੀ, 20 ਕਿਲੋ ਦੁੱਧ ਦੇ ਦੇ ਤੇ ਬਹੁਤ ਵਧੀਆ ਵਾ, ਕਿਲੋ ਵੱਧ ਦੇ ਸਕਦੀ, ਕਿਲੋ ਘੱਟ ਦੇ ਸਕਦੀ।
ਹਾਂਜੀ
ਤੇ ਬਾਕੀ ਇਹ ਆ ਵੀ ਗੱਭਣ ਆ, ਗੱਭਣ ਦੇ ਥਣ ਟਿੱਪ ਕੇ ਦੇ ਦੇਣੀ ਆ, ਅਗਲਾ ਆਪਣੀ ਸਮਝ ਨਾਲ ਲੈ। ਵੈਸੇ ਗਾਂ ਦੀ ਹਾਈਟ ਹੂਟ ਵੇਖ ਲੈ ਕਿੱਡੀ, ਥੋੜੀ ਜਿਹੀ ਗਾਂ ਕੱਚੀ ਆ।
ਹਾਂਜੀ।
ਇਹ ਵੀਡੀਓ 'ਚ ਨਹੀਂ ਪੈਣੀਆਂ ਗਾਵਾਂ ਇੱਕ ਦੋ, ਇੱਕ ਜਰਸੀ ਨਹੀਂ ਪਾਉਣ ਦਾ ਇਰਾਦਾ, ਸ਼ਾਹੀ ਵਾਲੇ ਤਿੰਨ ਕੁ ਗਾਵਾਂ ਨਹੀਂ ਪਾਉਣੀਆਂ, ਗਾਵਾਂ ਤਿੰਨ ਵਿੱਚੋਂ ਵਿਕ ਗਈਆਂ, ਉਹਦਾ ਕਰਕੇ ਪਾਉਣੇ। ਇਹਦਾ ਵੀ ਸੰਦੀਪ ਸਿੰਘ ਮੁੱਲ 65, 60 ਦੀ ਦੇ ਦਈਏ,
ਕਰ ਦੋ ਮਾਨ ਦਾ ਜਨਾਬ।
55 ਦੀ ਜਾਣ ਦੇ ਚੱਲਣ ਦੇ ਅੱਜ।
ਚਲੋ ਜਾਣ ਦੋ 55 ਦੀ। ਇਹ ਵੀ ਗੱਬਣ ਜਰਸੀ।
ਜਰਸੀ ਸੰਦੀਪ ਸਿੰਘ ਵੇਖ ਚੀਜ਼।
ਅੱਛਾ, ਵੇਗੀ ਆ।
ਨਹੀਂ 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 ਸੰਦੀਪ ਜੀ, ਵੇਖਿਆ ਮਾਲ ਕਦੀ ਨਹੀਂ ਪਾਉਣਾ, ਇਹ ਆਪਣੇ ਅਸੂਲ ਨੇ, ਤੈਨੂੰ ਪਹਿਲਾਂ ਤਾਂ ਪਤਾ ਹੋਵੇ।
ਹਾਂਜੀ, ਠੀਕ ਆ। ਹਾਂਜੀ ਹਾਂਜੀ।
ਉਹ ਉਧਰ ਥਾਂ ਬੰਦ ਨਹੀਂ ਵੱਖਰੇ।
ਕਿੰਨੇ ਟਾਈਮ ਲੈ ਜੂ ਭਾਜੀ?
ਸੰਦੀਪ ਜੀ 10 ਦਿਨ ਵੱਛੀ ਲਊ, ਪਰ ਵੱਛੀ ਕੋਈ ਕਹਿ ਦੇ ਵੀ ਹਿਮਾਚਲ ਵਾਲੀ ਆ, ਜਾਂ ਵੱਛੀ ਨੂੰ ਕੋਈ ਕਹਿ ਦੇ ਵੀ ਇਹ ਰਾਜੀ ਨਹੀਂ ਆ, ਜਾਂ ਇਹ ਮਾੜੀ ਆ, ਇਹ ਗੱਲ ਨਹੀਂ ਹੋ ਸਕਦੀ।
ਅੱਛਾ। ਹੂੰ। ਹਾਂਜੀ ਹਾਂਜੀ ਹਾਂਜੀ।
ਫਿਰ ਵੱਛੀ ਨੇ ਥੋੜਾ ਜਿਹਾ ਪਰਾਂਦਾ ਜਿਹਾ ਕੀਤਾ,
ਹਾਂ ਹਾਂ।
ਇਹ ਨਾ ਘਲਿਆਰਾ ਨਹੀਂ ਪਾਉਂਦੀ ਸੰਦੀਪ ਜੀ, ਇਹਦੇ ਗਲ 'ਚ ਹੀ ਮਾੜਾ ਜਿਹਾ ਉਹ ਪਿਆ ਸੀ ਜੁਗਾੜ ਜਿਹਾ, ਮਤਲਬ ਇਹ ਜਿੱਦਾਂ ਖੁੱਲੀ ਨਹੀਂ ਛੱਡੀ ਹੁੰਦੀ ਗਾਂ, ਇਹ ਆਈ ਖੁੱਲੇ ਥਾਂ, ਤੇ ਇਹ ਘਲਿਆਰੀ ਔਖੀ ਪਾਉਂਦੀ।
ਹਾਂਜੀ ਹਾਂਜੀ ਹਾਂਜੀ। ਹੂੰ।
ਥੋੜਾ ਜਿਹਾ ਨੇ ਪੱਠਾ ਅੱਜ ਘੱਟ ਖਾਦਾ, ਵੈਸੇ ਡੈ ਪਈ ਅੱਜ ਮੂੰਹ ਮਾਰ ਗਈ, ਇਹ ਮੂੰਹ ਨੂੰ ਨਾ ਹੱਥ ਨਹੀਂ ਲਾਉਣ ਦਿੰਦੀ ਘਲਿਆਰੀ ਦਾ ਕਰਕੇ। ਨਹੀਂ ਜੀ ਵੱਛੀ ਤੇ ਚੰਗੀ ਆ, ਤੇਰੇ ਸਾਹਮਣੇ ਬਰੀਡ 'ਚ ਕੋਈ ਕਮੀ ਨਹੀਂ।
ਹਾਂਜੀ
ਤੇ ਲੈ ਚੱਲ ਲੈ ਚੱਲ, ਤੁਰਿਆ ਚੱਲ, ਇੱਥੇ ਖਿਲਾਰ ਛੱਡਣੀ ਆ। ਬਾਕੀ ਦੁੱਧ ਜਿਹੜਾ ਪਾਏ ਦਾ ਇਹ ਵੀ ਹੁਣ ਦੇ ਦੇ 15 ਦੇ ਦੇ 20, ਉਹ ਕਿਤੇ ਕਹਿੰਦੇ ਸਾਡੀ ਨੇ ਪਹਿਲੇ ਸੂਏ 20 ਕਿਲੋ ਦਿੱਤਾ, ਜਿਹਨੇ ਵੇਚਣੀ ਉਹਦੀ ਨੇ 20 ਦਿੱਤਾ ਹੀ ਹੁੰਦਾ, ਪਤਾ ਲੱਗਣਾ ਜਦੋਂ ਭਾਂਡੇ ਪਾਇਆ।
ਹਾਂਜੀ। ਹੂੰ ਹੂੰ।
ਤੇ 15 ਤੋਂ ਤੇ ਮਰਦੀ ਨਹੀਂ ਸਾਡੇ ਕਾਗਜ਼ਾਂ 'ਚ ਗਾੜੀ, ਸਾਨੂੰ ਸੇਵਾ ਨਹੀਂ ਪਤਾ ਕਿਸੇ ਨੇ 20 ਚੋਲਣਾ ਕਿ 15 ਚੋਲਣਾ।
ਨਹੀਂ ਮੈਂ ਹਾਂਜੀ ਹਾਂਜੀ
ਇਹਦਾ 55 ਕਰਦੀ ਹਾਂ।
ਹਾਂਜੀ।
ਸੰਦੀਪ ਸਿੰਘ ਹੁਣ ਮੁੰਡਾ ਆਂਦਾ ਵੀ ਇਹਦਾ 60 ਕਰੋ, ਇਹ ਥੋੜੀ ਮਹਿੰਗੀ ਲਈ ਆ, ਕਿੱਦਾਂ ਕਰੀਏ?
ਹੂੰ।
ਹੈਂ ਪਤਾ ਮੈਨੂੰ ਵੀ ਮਾਈਕ ਲੱਗਾ, ਮੈਨੂੰ ਕੋਈ ਡਰ ਨਹੀਂ ਆ, ਜਾਣਦੇ 55 ਦੀ ਘਾਟੇ ਵਾਧਿਆਂ ਦੀ ਨਹੀਂ ਕੋਈ ਪਰਵਾਹ, ਇਹ ਜੱਟ ਹੀ ਇਦਾਂ ਦਾ।
ਚੱਲ ਜਾ ਜਾਣ ਦੋ।
ਠੀਕ ਆ, ਮੇਰੇ ਮੂੰਹੋਂ ਨਿਕਲਿਆ ਨਾ, ਮੁੰਡੇ ਨੂੰ ਸਮਝ ਆ ਗਈ ਵੀ ਮਹਿੰਗਾ ਕੇਸ ਆਪਰੇਸ਼ਨ ਹੋਣ ਲੱਗਾ ਪਾਪਾ ਦਾ, ਪਰ ਵੱਛੀ ਵਿਖਾ ਦੇ।
ਮੈਂ ਕਿਹਾ ਪਤਾ ਗੱਲ ਕੀ ਆ?
ਨਹੀਂ ਨਹੀਂ ਸੰਦੀਪ, ਉਹ ਮੈਨੂੰ ਪਤਾ, ਪਰ ਮੇਰਾ ਸਾਲਾ ਸੱਚ ਜੀ ਵਾਲਾ ਬੰਦਾ ਫਸ ਜਾਂਦਾ।
ਹਾਂ, ਮੈਂ ਕਿਹਾ ਵਿੱਚੋਂ ਕਈ।
ਇੱਧਰ ਵੇਖ, ਫੇਰ ਮੈਂ ਵੱਛੀ ਵੇਚਣੀ ਹੋਣੇ, ਥਾਣਾ ਤੇ ਬੈਠੇ ਨਹੀਂ ਸਾਹਿਬ ਹੋਣੀ, ਉਹਨਾਂ ਨੂੰ ਹੁਣ ਪਤਾ ਲੱਗ ਗਿਆ ਵੀ ਇਹਨੇ 55 ਕਹਿ ਤਾ ਤੇ ਹੁਣੇ ਚੁੱਕ ਕੇ ਗਾਂਹ ਜਾਣੀ ਉਹਨਾਂ।
ਹਾਂਜੀ।
ਮੈਂ 65 ਮੰਗਿਆ ਹੈ।
ਹਾਂ, ਚਲੋ ਜਾਣ ਦੋ।
ਇੱਧਰ ਵੇਖ ਵੱਛੀ ਦਾ ਥਣ ਵਿਖਾ, ਅਜੇ ਇਹਨੇ ਨਾੜਾਂ ਤੇ ਇਹਨੇ ਚੱਡਾ ਤੈਨੂੰ ਪਤਾ ਤੇ ਆਵੇ ਕਰਮਾਂ ਵਾਲੀਆਂ, ਇਹ ਤੈਨੂੰ ਪਤਾ ਹਿੱਲਣ ਵਾਲੀ ਤੇ ਮਾਲ ਲੈਣਾ ਹੀ ਨਹੀਂ।
ਨਹੀਂ ਠੀਕ ਆ। ਹਾਂ, ਨਾ ਨਾ।
ਹੁਣ ਚਲੋ ਕਿੰਨੀਆਂ ਹੋ ਗਈਆਂ 55 ਵਾਲੀਆਂ, ਵਾਹ ਵਾਹ ਹੀ ਹੋ ਗਈਆਂ ਅੱਜ ਭੈਣ ਦੀ ਆ। ਹਾਂ ਪੰਜ ਚਾਰ ਹੋ ਹੀ ਗਈਆਂ।
ਹਾਂ, ਇਹ ਜੀ।
ਖਲੋਇਆ ਸੰਦੀਪ, ਪਹਿਲਾਂ ਖਲੋਇਆ।
ਸਾਹੀਵਾਲ।
ਚੱਲ ਉੱਥੇ ਖੜ ਕੇ ਕਰਾਂਗੇ ਗਰਾਊਂਡ 'ਚ।
ਸਾਹੀਵਾਲ ਜੀ।
ਇੰਨੀ ਗਰਮ ਆ ਨਾ ਇਹ ਗਾਂ।
ਹੈਂ?
ਇੰਨੀ ਗਰਮ ਗਾਂ, ਇੰਨੀ ਛਡਾਰ ਗਾਂ ਵਾ ਜਿਹਦਾ ਲੇਖਾ ਹੀ ਨਹੀਂ ਹੈਗਾ।
ਅੱਛਾ।
ਔਰ ਲੈ ਲਈ ਫੌਜੀ ਨੇ।
ਅੱਛਾ।
ਕੀ ਕਰੂਗੀ ਹੁਣ ਇਹ?
ਹਾਂ, ਵੇਖੋ।
ਚੋਣ ਦਊ ਕਿਸੇ ਨੂੰ ਕਿ ਹੈਂ?
ਗਰਮ ਤਾਂ ਵੈਸੇ ਤੁਸੀਂ ਲੈਂਦੇ ਹੀ ਨਹੀਂ। ਗਰਮ ਕਾਹਦੀ ਲੈਣੀ, ਬਸ ਮਜ਼ਾਕ ਕਰੀ ਜਾਂਦੇ।
ਚੋਣ ਦਊ ਕਿ ਨਹੀਂ ਦਊ? ਚੋਣ ਦਊ ਕਿ ਨਹੀਂ ਚੋਣ ਦਊ?
ਚੋਣ ਦਾ ਭਲਾ ਜੋ ਮਰਜ਼ੀ ਪਈ ਜਾਵੇ।
ਇਹ ਬੰਨ ਵਾਲੀ ਸਾਹੀਵਾਲ।
ਹਾਂ।
ਇੱਧਰ ਵੇਖ, ਇਦਾਂ ਦੀ ਤੇ ਨਹੀਂ ਨਾ ਕਦੀ ਹੱਥ ਲਾਉਣ ਦਿੰਦੀ।
ਹਾਂ, ਬਿਲਕੁਲ ਜੀ।
ਤੇ ਜੇ ਗਾਂ ਪੂਛ ਚੁੱਕ ਕੇ ਨਾ ਖਲੋ ਜੇ, ਫਾਇਦਾ ਕੀ ਆ? ਇਹ ਵੱਛੀ ਨੇ 10 ਕੁ ਦਿਨ ਲੈਣੇ, ਉਦਾਂ ਵੀਡੀਓ 'ਚ ਅਜੇ ਨਹੀਂ ਪਾਉਣ ਵਾਲੀ। ਵੇਖ ਥਣ ਲੱਗਾ ਇਹਨੂੰ, ਚੁੰਡੀਆਂ ਵੱਢੀ ਜਾਂ ਲੱਤ ਨਹੀਂ ਮਾਰੂ। ਕਹਿੰਦੇ ਹੈਗੇ ਵੀ ਫੌਜੀ ਗਾਈਆਂ ਮਹਿੰਗੀਆਂ ਲੈਂਦਾ, ਸਸਤੀਆਂ ਲੈਂਦਾ, ਪਰ ਲੈਂਦਾ ਤਾਂ ਠੰਡੀਆਂ ਨਾ, ਗਰਮ ਨਹੀਂ ਲੈਣੀ।
ਬਿਲਕੁਲ।
ਇਹ ਦੂਜੇ ਸੂਏ ਸੰਦੀਪ ਸਿੰਘ, ਇਹ ਵੀ ਦੰਦਾਂ ਤੋਂ ਜਵਾਨ ਹੀ ਹੋਣੀ। ਦੰਦ ਹੁਣ ਮੈਂ ਥੋੜਾ ਜਿਹਾ ਤੈਨੂੰ ਦੱਸਿਆ ਮੇਰੀ ਪ੍ਰੋਬਲਮ, ਮੈਂ ਫੜਦਾ ਹੀ ਘੱਟ ਆ ਮੂੰਹ ਮਾਂ, ਡਰਦਾ ਇਹ ਵੀ ਕਿਤੇ ਫੇਰ ਨਾ ਲਾ ਕੇ ਬਹਿ ਜਾਈਏ, ਮਸਾਂ ਤੇ ਸਿੱਧੇ ਹੋਏ ਆ। ਲੈ ਚੱਲ ਪੁੱਤ। ਇਹ ਪਿਓਰ ਸਾਹੀਵਾਲ ਸੰਦੀਪ ਜੀ, ਬੰਨ ਵਾਲੀ, ਬੰਨ ਵੇਖ ਲਾ ਕਿੱਡਾ ਉੱਤੇ। ਇਹ ਆ ਵੀ ਚਲੋ ਇਹ ਠੰਡੀ ਨਹੀਂ ਮਿਲਦੀ। ਅੱਗੇ ਸਾਹਿਬ ਕਹਿਣ ਡੇ ਵੀ ਸਾਹੀਵਾਲ ਠੰਡੀ ਨਹੀਂ ਹੁੰਦੀ। ਮੈਂ ਕਿਹਾ ਇਹਦੇ ਥੱਲੇ ਜਿੱਦਾਂ ਮਰਜ਼ੀ ਆਪਾਂ ਬੈਠੇ ਰਹੀਏ।
ਠੰਡੀ ਨਸਲ।
ਹੈਂ?
ਨਸਲ
ਹਾਂ, ਬਹੁਤ ਇਹ ਜਿਹੜੀ ਪਿਓਰ ਸਾਹੀਵਾਲ ਆ ਨਾ ਅਸਲੀ, ਅਸਲੀ ਸਾਹੀਵਾਲ ਠੰਡੀ ਹੋਊਗੀ। ਜਿਹੜੀ ਕੋਈ ਛੰਡਾਰ ਜਾਂ ਕੋਈ ਚਵਲ ਨਿਕਲਦੀ, ਉਹ ਹੋਰ ਚੀਜ਼ ਹੋ ਜਾਂਦੀ ਵੀ ਉਹ ਕ੍ਰੋਸ ਹੋ ਜਾਂਦੀ।
ਇੱਕ ਰੰਗ ਆ ਨਾ ਜੀ।
ਹੈਂ?
ਇਹ ਠੰਡੀ ਨਿਕਲੂ।
ਇਹ ਠੰਡੀ, ਇਹ 100% ਠੰਡੀ ਸੰਦੀਪ ਸਿੰਘ ਨੂੰ ਤਾਂ।
ਇੱਕ ਰੰਗ ਹੋਊਗਾ ਜਿਹੜਾ ਵਿੱਚੋਂ ਥੋੜਾ ਜਿਹਾ ਮਾੜਾ ਚਟਾਕ ਜਿਹੇ ਹੋਣਗੇ, ਉਹ ਫਿਰ ਤੁਹਾਨੂੰ ਪਤਾ ਫਿਰ ਥੋੜਾ ਕ੍ਰੋਸ ਹੋ ਜਾਂਦਾ।
ਜਿਹੜੀ ਮਾੜੀ ਮੋਟੀ ਹੋਰ ਚੀਜ਼ ਇਹ ਵੀ 55 ਦੀ ਨਾ ਦੇ ਦਈਏ ਹੁਣ।
ਠੀਕ ਹੈ ਫਿਰ।
ਚੋਂ ਘਾਟਾ ਪਿਆ ਚ ਪੂਰਾ ਕਰ ਲਈਏ।
ਜਾਣ ਦੋ।
ਦੱਸ ਹੁਣ।
ਠੀਕ ਹੈ, 55।
ਜਿੰਨਾ ਕੋਲ ਲਈ ਉਹਨਾਂ ਆਖਣਾ ਫੌਜੀ ਨੇ ਆਹ ਚੁੱਕਤੀ ਆ। ਹੁਣ ਇਹਨੂੰ 50 ਦੀ ਦੇ ਦਈਏ।
ਚਲੋ, ਜਾਣ ਦੋ।
ਹੈਂ? ਖੁਸ਼ ਆ ਉਹਦਾ ਤੂੰ?
ਚੱਲ ਜਾਣ ਦੋ, ਹੋਰ ਜਾਣ ਦੋ।
ਹੈਂ? ਦੋ ਜਾਂ ਕਿੰਨੇ ਦੀ ਰਹਿ ਗਈ ਫੇਰ?
48 ਦੀ।
ਚੱਲ ਯਾਰ, 47 ਦੀ ਦੇ ਸੰਦੀਪ ਸਿੰਘ।
ਚਲੋ ਠੀਕ।
ਚੱਲਣ ਦੇ ਜੱਟਾਂ ਦੇ।
ਤੇ ਆਹ?
ਹੈਂ?
ਆਹਾ ਜੀ।
ਸੰਦੀਪ ਸਿੰਘ, ਲੁਕਾਈ ਸੀ ਗਾਂ।
ਅੱਛਾ।
ਇਹ ਰਹਿਣੀ ਨਹੀਂ ਹੁਣ। ਇਹ ਬੰਦੇ ਬੈਠੇ ਨੇ, ਮੈਨੂੰ ਪਤਾ 100% ਸੌਦਾ ਹੋਣਾ, ਚਲੋ ਸੰਗਤ ਵੇਖ ਲਵੇ, ਮੈਨੂੰ ਪਤਾ ਹੋ ਜਾਣਾ, ਪਰ ਫਿਰ ਵੀ ਚਲੋ ਗਾਈਂ ਕਰਮਾਂ ਵਾਲੀ ਦੀ ਨਾ ਵਿਖਾਉਣ ਦਾ ਕਰਕੇ ਵੈਸੇ ਇਹਨੂੰ ਨੁੱਕਰੇ ਲਾਇਆ ਸੀ।
ਨਸਲ ਆ ਪੂਰੀ ਵੈੜ ਨਾ।
ਸੰਦੀਪ ਸਿੰਘ, ਚੀਜ਼ ਇਦਾਂ ਦੀ ਵੀ ਮਤਲਬ ਖੜਨ ਵਾਲੀ ਸੀ ਕਿਤੇ, ਜੇ ਕਿਤੇ ਇਹਨੂੰ ਪਹਿਲਾਂ ਸਾਂਭੀ।
ਦੰਦਾਂ ਜੀ ਫੌਜੀ ਸਾਹਿਬ ਨਾ, ਦੰਦਾਂ ਜੀ, ਦੰਦਾਂ ਜੀ?
ਨਹੀਂ ਸੰਦੀਪ ਜੀ।
ਜਵਾਨ ਆ?
ਟੱਪ ਗਈ ਦੰਦਾਂ ਦੁੰਦਾਂ ਤੋਂ, ਛੱਡ, ਚੱਲ।
ਤੇ ਦੁੱਧ ਕਿੰਨਾ ਫੌਜੀ ਸਾਹਿਬ?
ਸੰਦੀਪ ਸਿੰਘ, ਐਸ ਟਾਈਮ ਗਾਂ ਕੋ 10 ਦਿਨਾਂ ਦੀ, ਹੁਣ ਮੈਲੇ ਤੇ ਗਾਂ ਆਉਂਦੀ ਜਾਂਦੀ, ਨਖਾਫਣੇ ਥਾਂ ਆ ਕੇ ਵੀ 25 ਕਿਲੋ ਦਾ ਦੁੱਧ ਹੈਗਾ ਗਾਂ ਕੋ, 25 ਲੀਟਰ।
ਅੱਛਾ।
ਮੈਂ ਨਹੀਂ ਕਹਿੰਦਾ ਹੁੰਦਾ ਕਿ ਕੋ 25 ਕਿਲੋ ਹੈਗਾ, ਨਾ ਮੇਰੇ ਮੂੰਹ ਤੋਂ ਸੁਣਿਆ ਹੋਊਗਾ।
ਹਾਂਜੀ, ਹਾਂਜੀ, ਹਾਂਜੀ।
ਐਸ ਗਾਂ ਕੋ 25 ਕਿਲੋ ਹੈਗਾ।
ਅੱਛਾ।
ਇੱਧਰ ਵੇਖ।
ਹਾਂ।
ਹੈਗਾ ਕਿ ਨਹੀਂ? ਕੋਈ ਚੀਜ਼ ਲੱਗੀ ਹੈ?
ਬਿਲਕੁਲ।
ਸਿਰਫ ਗਾਂ ਮਾਰਤੀ ਸਾਹਮਣ ਹੱਥੋਂ। ਇੱਧਰ ਨੂੰ ਆ ਸੰਦੀਪ, ਆਉਂਦੀ ਉਹ ਉੱਤੋਂ ਦੀ ਹੋ ਜਰੀ। ਵੇਖ ਕਾਕਾ, ਲਾਗੇ ਖਲੋ, ਮੂੰਹ ਦੇ ਚੁੱਕ ਕੇ ਤਾਂ, ਤਾਂ ਮੂੰਹ ਕੱਸ ਨਾ ਦਾ ਮੂੰਹ, ਤਾਂ ਖਲੋ।
ਹੂੰ ਹੂੰ।
ਸੰਦੀਪ ਸਿੰਘ ਵੇਖ।
ਨਹੀਂ, ਠੀਕ ਹੈ ਜੀ।
ਕਿੱਡੀ ਆ।
ਵੈੜ ਬਹੁਤ ਵੱਡੀ ਆ।
ਹੈਂ?
ਬਹੁਤ ਵੱਡੀ ਵੈੜ।
ਤੇ ਫੇਰ ਠੰਡਾ ਸੁਭਾਅ ਵੇਖਣਾ ਨਾ, ਛੱਡੀਂ ਕਾਕਾ।
ਹੈਂ, ਇਹ ਲਾਲਾਂ ਹਟ ਜਾਣੀਆਂ ਜੀ, ਲਾਲਾਂ ਵੜਿਆ ਵੜੇ ਦੇ ਢਾਹ ਛੱਡੀਆਂ, ਇਹਦੀਆਂ ਨਾ ਢਾਵਾਂਗੇ। ਲਾਲਾਂ ਢਾਉਣ ਨੂੰ ਹੈਗੇ ਅਸੀਂ। ਅਜੇ ਇਹਨੂੰ ਆਖਣ ਡੇ ਵੀ ਥੋੜਾ ਥੋੜਾ। ਸਿਆਣੇ ਆਖਿਆ ਵੀ ਜਦੋਂ ਕੋਈ ਮਾੜਾ ਬੰਦਾ ਹੋਵੇ ਨਾ, ਉਹਨੂੰ ਥੋੜਾ ਥੋੜਾ ਹੋਵੇ ਟੱਟੀਆਂ ਲੱਗ ਜਾਣਗੀਆਂ, ਹੈਂ ਕਿ ਨਹੀਂ? ਹੁਣ ਇਹਨੂੰ ਹੌਲੀ ਹੌਲੀ ਤਿਆਰ, ਹੌਲੀ ਹੌਲੀ ਕਰਾਂ ਕਰੋ।
ਲਾਲਾਂ ਹਟ ਜਾਣੀਆਂ ਜਦੋਂ ਟੈਂਪੂ ਚੜ ਗਿਆ, ਜੋ ਟੈਂਪੂ ਚ ਫਰਸ਼ ਤੇ ਚੜ ਗਈ ਇਹਦੇ।
ਹੈਂ, ਆ ਲਾਲਾਂ ਹੁਣੇ ਹਟ ਜਾਣਗੀਆਂ ਮਹਾਰਾਜ, ਲਾਲਾਂ ਲੱਭਣ ਡੇ ਇਹਦੀਆਂ। ਸੰਦੀਪ ਸਿੰਘ, 35-40 ਕਿਲੋ ਵਾਲੀ ਗਾਂ ਸੀ।
ਹਾਂ।
ਚਲੋ ਇਹਦੀ ਨਾ ਮੈਂ ਜਾਨ ਛਡਾਉਣੀ ਚਾਹੁੰਦਾ ਹਾਂ। ਇਹਨੂੰ ਮਤਲਬ ਸਾਰੀ ਦਿਹਾੜੀ ਖੁੱਲੀ ਛੱਡ ਛੱਡ, ਨਾ ਕਿਸੇ ਨਾਲ ਡੰਗਰ ਨਾਲ ਲੜੂ, ਨਾ ਕਿਸੇ ਗੱਲ ਨਾਲ ਬਾਤ ਨਾਲ।
ਹਾਂਜੀ ਹਾਂਜੀ, ਬਿਲਕੁਲ।
ਸੰਦੀਪ ਸਿੰਘ, ਇੱਕ ਮੈਟ ਦੀ ਜਗ੍ਹਾ ਹੁੰਦੀ ਨਾ, ਆਪਣਾ ਮੈਟ ਕਿੰਨੇ ਫੁੱਟ ਆ?
ਹਾਂਜੀ ਹਾਂਜੀ,
ਇੱਕ ਮੈਟ ਦੀ ਜਗ੍ਹਾ 4 6 ਫੁੱਟ 5 ਫੁੱਟ, ਇੰਨੇ ਜਗ੍ਹਾ 'ਚ ਚਾਰ ਡੰਗਰ ਖਲੋ ਸਕਦੇ, ਬਹਿ ਸਕਦੇ ਚਾਰ ਡੰਗਰ?
ਹਾਂਜੀ। ਹਾਂ, ਨਹੀਂ ਵੈਸੇ।
ਹੈਂ, ਇਹ ਉੱਥੋਂ ਆਈ ਆ ਗਾਂ ਜਿੱਥੇ ਇੰਨੇ ਥਾਂ 'ਚ ਚਾਰ ਡੰਗਰ ਸੀ, ਚਾਰ ਡੰਗਰ।
ਅੱਛਾ, ਔਖਾ ਫਿਰ ਕੰਮ ਹੋਣਾ।
ਹੈਂ, ਮੈਂ ਸਿਰਫ ਇਸ ਕਰਕੇ ਨਾ ਮਤਲਬ ਇਹਨੂੰ ਛਡਾਇਆ, ਮੈਂ ਨਹੀਂ ਪੈਸਿਆਂ ਵੱਲ ਵੇਖਿਆ।
ਹਾਂਜੀ ਹਾਂਜੀ
ਕਾਕਾ ਵੀ ਨਾ, ਮੈਂ ਤੈਨੂੰ ਵੀਡੀਓ ਵਿਖਾਉਣੀ ਇਹਦੀ ਪਰਸੋਂ ਜਦੋਂ ਆਪਾਂ ਲਈ, ਤੇ ਇਹ ਕਾਕਾ ਆਂਦਾ ਪਾਪਾ ਇੰਨੇ ਪੈਸੇ ਲਾਤੇ, ਕਾਤੇ ਲਾਤੇ?
ਹਾਂਜੀ ਹਾਂਜੀ। ਹਾਂ
ਮੈਂ ਕਿਹਾ ਅੱਜ ਨਾ ਮੇਰੇ ਨਾਲ ਗੱਲ ਕਰ, 10 ਦਿਨਾਂ ਬਾਅਦ ਤੈਨੂੰ ਮੈਂ ਜਵਾਬ ਦਊਂ, 10 ਦਿਨਾਂ ਬਾਅਦ।
ਹਾਂ
ਪਰ ਇਹ ਮੈਂ ਲੁਕਾਈ ਸੀ ਗਾਂ, ਇਹਨੂੰ ਕੋਈ ਘਲਿਆਰੀ ਨਹੀਂ ਪਾਈ, ਕੱਖ ਨਹੀਂ ਪਾਇਆ, ਨਵਾਈ ਵੀ ਉਹੋ ਜਿਹੀ ਆ ਮਾੜੀ ਮੋਟੀ।
ਹਾਂ ਹੂੰ।
ਇਹਦਾ ਇਰਾਦਾ ਨਹੀਂ ਪਾਉਣ ਦਾ, ਗਾਵਾਂ ਵਿਕਣ ਕਰਕੇ ਹੁਣੇ ਗਾਵਾਂ ਪੂਰੀਆਂ ਕਰਨ ਲਈ ਗਾਵਾਂ ਪਾਉਣੀਆਂ ਪਈਆਂ। ਤੈਨੂੰ ਹੁਣ ਹਾਂ ਕੀਤੀ ਆ, ਤੇ ਵਿਕਣ ਨਾ ਵਿਕਣ ਅਗਲੀ ਵੀਡੀਓ 'ਚ ਪਾ ਲਾਂਗੇ, ਸਾਨੂੰ ਨਹੀਂ ਕੋਈ ਡਰ ਹੈਗਾ ਐਵੇਂ ਲੋਕ ਕਹਿ ਦੇਣ ਵੀ ਲੁਕਾ ਕੇ ਪਾਉਣੀਆਂ।
ਚਲੋ ਕੋਈ ਨਹੀਂ। ਹਾਂਜੀ,
ਮੈਂ ਤਾਂ ਸ਼ਰੇਆਮ ਪਾਉਂ ਹੈਂ ਜਿਹੜੀ ਐ ਵੀਡੀਓ 'ਚ ਨਹੀਂ ਵਿਕੇ।
ਨਹੀਂ ਨਹੀਂ, ਬਿਲਕੁਲ, ਇਹ ਡਰ ਕਾ ਫੌਜੀ ਸਾਹਿਬ, ਉਹ ਚੱਕਰ ਨਹੀਂ ਆ। ਮੇਰੇ ਸਾਹ ਆ ਜ਼ਖਮ ਬਣੇ ਹੋਣੇ ਨਾ ਇਹ।
ਸੰਦੀਪ ਸਿੰਘ, ਇਹ ਕੀ ਸੀ, ਇਹਦੇ ਉੱਤੇ ਗਾਂ ਟੱਪਦੀ ਸੀ, ਸਿੰਗਾਂ ਵਾਲੀ ਗਾਂ,
ਓਹੋ, ਅੱਛਾ,
ਸਿੰਗਾਂ ਵਾਲੀ ਗਾਂ ਇਹਦੇ ਉੱਪਰ ਟੱਪ ਜਾਂਦੀ।
ਲਈ ਕਿਹੜੇ ਇਲਾਕੇ ਤੋਂ ਜੀ?
ਆਪਣੇ ਇਲਾਕੇ 'ਚੋਂ ਇੱਥੋਂ ਹੀ ਲਈ ਵੀ ਐਡੇ ਲੋਕ ਮਾੜੇ।
ਕਿੱਥੋਂ ਲਈ ਹੈ? ਦੱਸੋ, ਕੋਈ ਨਾ ਰੱਖੋ, ਦੋ ਰੱਖ ਲਓ, ਇੱਕ ਰੱਖ ਲਓ, ਇੰਨੀ ਕਾਹਨੂੰ ਰੱਖੀ ਬੈਠੇ ਦੱਸੋ।
ਹੱਥ ਜੋੜੇ, ਮੈਂ ਕਿਹਾ ਗੁਰੂਆ ਜਾਣ ਦੋ ਗੁੱਸੇ ਨੂੰ, ਇਹ ਇਤਨਾ ਪਾਪ ਕਮਾਓ।
ਹਾਂ
ਸੰਦੀਪ ਸਿੰਘ, ਹੁਣ ਇਹ ਜਿੱਥੇ ਵੀ ਚੱਲ ਗਈ ਗਾਂ, ਹੁਣ ਦੀ ਤਰੀਕ 'ਚ ਮੈਨੂੰ ਪਤਾ ਵੀ ਉਹਨਾਂ ਦੇ ਘਰ 20 ਕਿਲੋ ਦੁੱਧ, ਫੇਰ ਵੀ ਇੱਕ ਢੇਰੀ ਪੱਠਿਆਂ ਤੇ, ਤੇ ਕੱਲ ਦੀ ਇਹ ਕਰਮਾਂ ਵਾਲੀ ਨਾ ਪੱਠੇ ਛੱਡਦੀ ਨਾ ਵੰਡ ਛੱਡਦੀ, ਜੋ ਪਾਉਣਾ ਤੂੰ ਪਾ ਕੇ ਇੱਥੇ ਮੇਰੇ ਘਰੋਂ ਅਗਲਾ ਚੈੱਕ ਕਰਕੇ ਇਹਨੂੰ ਨਾ ਲੂਣ ਦੀ ਮੁੱਠ ਵੀ ਐ ਹੱਥ ਤੇ ਰੱਖ ਦੇ, ਉਹ ਵੀ ਖਾ ਜੂ ਵੀ ਇੰਨੀ ਕੁ ਗਾਂ ਹੈ।
ਹਾਂ, ਲੈ ਦੱਸੋ, ਪਹਿਲਾਂ ਹੁਣ ਚਮਕ ਵੇਲੋ ਕਿੰਨੀ ਮਾਰਨ ਲੱਗ ਗਿਆ।
ਤੇ ਗਾਂ ਦੀ ਸਰੀਰ ਦੀ ਚਮਕ ਵੇਖ ਅਜੇ ਵੀ।
ਹਾਂ,
ਮੈਂ ਅੱਗੇ ਸਾਹਿਬ ਨੂੰ ਹੱਸਣ ਡਿਆ, DSP ਸਾਹਿਬ ਨੂੰ, ਮੈਂ ਕਿਹਾ ਇੱਥੇ ਹੱਥ ਫੇਰੋ, ਤੂੰ ਵੀ ਫੇਰ ਜਰੀ ਵੇਖ, ਹੈਂ, ਮਤਲਬ ਛਿਲਕ ਦੇ ਸੂਟ ਵਰਗੀ ਨਾਸ ਕਰਕੇ ਗਾਂ ਸੁੱਟਦੀ ਬੰਦਿਆਂ।
ਨਹੀਂ ਵੇਖਿਆ ਜੀ ਮੈਂ। ਹਾਂ, ਉਹ ਨਹੀਂ ਕਈਆਂ ਚਲੋ ਨਹੀਂ।
ਵੇਖੋ ਇਹ ਗਾਂ ਭਾਵੇਂ ਮੇਲਿਆਂ 'ਚ ਖਿਲਾਰਨ ਵਾਲੀ ਸੀ, ਆਪਾਂ ਨਹੀਂ ਕਹਿੰਦੇ, ਮਾਣ ਨਹੀਂ ਕਰਦੇ, ਜੇ ਕਿਤੇ ਅਜੇ ਵੀ ਗਾਂ ਦੀ ਕੋਈ ਸੇਵਾ ਕਰਦੇ ਨਾ ਤੇ ਗਾਂ 40 ਲੀਟਰ ਨੂੰ ਹੱਥ ਲਾ ਦੂ।
ਹਾਂ, ਹੂੰ ਹੂੰ
25 ਕਿਲੋ ਦੁੱਧ ਹੋਣਿਆ ਗਾਂ ਕੋ, ਪਰਸੋਂ ਆਈ ਰਾਤ ਨੂੰ ਤੇ ਕੱਲ ਦਾ ਦਿਨ ਤੇ ਅੱਜ ਦਾ ਦਿਨ 25 ਕਿਲੋ ਦੁੱਧ ਬਿਨਾਂ ਟਾਈਮ ਤੋਂ ਗਾਂ ਵਾ।
ਹੂੰ। ਹਾਂਜੀ, ਹਾਂ, ਬੜਾ ਬੜਾ ਟਾਈਮ
ਗਾਂ ਕੋ ਟਾਈਮ ਹੁੰਦਾ ਤੇ ਗਾਂ ਨੇ ਬਾਂ ਬਾਂ ਕਰਨੀ, ਇਹ ਪਾਉਣੀ ਨਹੀਂ ਵੀਡੀਓ 'ਚ, ਸਿਰਫ ਇਸ ਕਰਕੇ ਪਾਤੀ ਮਾਲ ਥੋੜਾ।
ਕਰਨਾ, ਬਿਲਕੁਲ ਪਾਉਣੀ ਜੀ, ਬਿਲਕੁਲ।
ਜਦੋਂ ਇਹ ਚੋ ਦੇਗਾ ਨਾ ਤੂੰ ਕਹਿਣਾ ਇਹ ਗਾਂ ਸੂਈ ਨਹੀਂ ਆ, ਤੇ ਜਦੋਂ ਇਹ ਸ਼ਾਮਾਂ ਦਾ ਟਾਈਮ ਹੋ ਗਿਆ ਇਹ ਬਾਂ ਬਾਂ ਕਰਦੀ ਹੈ ਵੀ ਮੇਰੀ ਜਾਨ ਛਡਾਓ, ਕਿਉਂਕਿ ਅੱਜ ਥੋੜੀ ਜਿਹੀ ਲੇਟ ਚੁਆਈ ਕੀਤੀ ਸੀ।
ਹੂੰ ਹੂੰ। ਆ ਵੇਖ ਲਓ ਲੇਟ।
ਤੇ ਚੋਣ ਵਾਲੀ ਤੈਨੂੰ ਵੀ ਪਤਾ ਵੀ ਇਹਨਾਂ 'ਚ ਹੈ ਹੀ ਕੋਈ ਨਹੀਂ, ਇੱਕ ਉਹ ਗਾਂ ਸੀ ਉਹ ਵੀ ਸਾਰੀ ਸਾਫ਼ ਨਹੀਂ ਹੋਣੀ, ਅਜੇ ਰਾਤੀ ਸੂਈ ਸੀ ਤੇ 5-6 ਕਿਲੋ ਚੋਈ ਸਵੇਰੇ।
ਹਾਂਜੀ ਹਾਂਜੀ। ਹੂੰ
ਤੇ ਮਾਲ ਜਿਹੜਾ ਨਾ ਸੰਦੀਪ ਸਿੰਘ, ਵਪਾਰੀ ਦਾ ਹੁੰਦਾ ਨਾ, ਵਪਾਰੀ ਕੀ ਕਰੇ, ਪਿੱਛੋਂ ਨਹੀਂ ਸਾਂਭਿਆ। ਤੇ ਅਸੀਂ ਹਰ ਭੈਣ ਭਰਾ ਅਗਾੜੀ ਹੱਥ ਜੋੜਨ ਦੇ, ਮਾੜੀ ਮੋਟੀ ਸੇਵਾ ਕਰੋ ਮਾਲ ਦੀ, ਬਹੁਤੀ ਨਹੀਂ, ਗੁਜ਼ਾਰੇ ਜੋਗੀ ਕਰੋ, ਬਹੁਤਾ ਰਾਜੀ ਨਾ ਕਰੋ ਡੰਗਰ ਨੂੰ, ਪਰ ਗੁਜ਼ਾਰੇ ਜੋਗਾ ਕਰੋ, ਬਾਕੀ ਸਾਂਭ ਕਰੋ। ਹੁਣ ਇਹੋ ਜਿਹੀਆਂ ਜਿਹੜੀਆਂ ਚੀਜ਼ਾਂ ਨਾ ਆ, ਜਿੱਦਾਂ ਇਹੋ ਜਿਹੀਆਂ ਚੀਜ਼ਾਂ ਨਹੀਂ ਸਾਂਭਣੀਆਂ ਤੇ ਅਸੀਂ ਕੀ ਸਾਂਭਣਾ? ਜੇ ਸੋਨਾ ਲੈ ਕੇ ਸਾਲਾ ਗੋਹੇ 'ਚ ਸੁੱਟਣਾ ਤੇ ਫਿਰ ਲਓ ਹੀ ਨਾ।
ਉਹਦਾ ਫਾਇਦਾ ਹੀ ਫੌਜੀ
ਸੰਦੀਪ ਜੀ, ਇਹਦਾ ਮੁੱਲ ਕਰੀਏ ਕਿ ਰਹਿਣ ਦਈਏ?
ਵੇਖ ਲਓ, ਕਰ ਲਓ, ਤੁਹਾਡੀ ਮਰਜ਼ੀ।
ਸੰਦੀਪ ਸਿੰਘ, ਉਦਾਂ ਤੇ 35-40 ਕਿਲੋ ਵਾਲੀ ਗਾਂ ਜਿਹੜੀ ਆ, ਮੈਨੂੰ ਪਤਾ ਕਿੰਨੇ ਦੀ, ਲੀਟਰਾਂ ਨਾਲ ਕੈਲਕੂਲੇਸ਼ਨ ਕਰੀਏ। ਤੇ ਹੁਣ ਆਪਾਂ ਨਹੀਂ ਕੋਈ ਰੇਟ ਕਰਨਾ, ਆਪਾਂ ਨੇ ਚਲੋ ਜਿੱਦਾਂ ਵੀ ਲਈ ਆ, ਵੱਛੀ ਦਾ ਮੁੱਲ ਜਿੰਨਾ ਮਰਜ਼ੀ ਕਰ ਲਈਏ, 90 ਦੀ ਦੇ ਦਈਏ।
ਚਲੋ।
ਹੈਂ, ਚੁਆਈ ਵੇਖਣੀ ਤੇ ਇੱਧਰ ਵੇਖ, ਮਸ਼ੀਨ ਕਰੇ, ਹੱਥ ਕਰੇ, ਕੋਈ ਹੈ ਗੱਲਬਾਤ ਹੈ?
ਨਹੀਂ, ਦਿਖੀ ਜਾਂਦੀ।
ਇਹ ਨਹੀਂ ਵੀ ਕਿਤੇ ਇਦਾਂ ਹੀ ਆਊ ਚਵਾਂ ਚੋਂ ਕੰਮ ਕੰਮ। ਗੁਲਾਬੀ ਥਣ ਵਾਲੀ ਗਾਂ ਕਿੰਨੇ ਦੀ ਦਈਏ ਫਿਰ?
ਚਲੋ ਛੱਡ ਦਿਓ, ਜਿੰਨੇ ਮਰਜ਼ੀ ਆ।
ਤੂੰ ਕਰਾ ਦੇ 1000 ਛੋੜ।
ਕਿੰਨੇ ਕਿਹਾ ਸੀ?
ਮੈਂ 90 ਕਿਹਾ ਵੀਰਾ, ਮੁੱਕਰਨਾ ਨਹੀਂ, ਤੈਨੂੰ ਕਹਿੰਦਾ ਵੀ ਲੱਖ ਕਿਹਾ।
ਚਲੋ ਪੰਜ ਜਾਣ ਦਿਓ।
85,000 ਦੀ ਵੈੜ ਦੇਣੀ ਸੰਦੀਪ ਸਿੰਘ, 35 ਕਿਲੋ ਵਾਲੀ। ਇਹ ਦਊਗੀ 35 ਕਿਲੋ, 30 ਕਿਲੋ, ਜੇ ਕੋਈ ਸਾਂਭੂ ਤੇ।
ਸਾਂਭੂ ਤੇ, ਬਿਲਕੁਲ।
ਹੈਂ, ਤੇ ਜੇ ਕਵੇ ਵੀ ਮੈਂ ਵੀ ਉਦਾਂ ਹੀ ਬੰਨ੍ਹਣੀ ਆ ਖੜਕੇ, ਇਹਨੂੰ ਖੁੱਲ੍ਹੀ ਛੱਡ ਕੇ ਗਾਂ ਨੂੰ ਰੇਤਾ ਸੁੱਟ ਦਿਓ। ਆਹ ਜਿਹੜੇ ਜ਼ਖਮ ਆ, ਦੋਵਾਂ ਦਿਨਾਂ ਦੀ ਖੇਡ ਆ, ਮਤਲਬ ਦੋਵਾਂ ਦਿਨਾਂ 'ਚ ਹਟ ਗਏ, ਆਪਾਂ ਕੱਖ ਨਹੀਂ ਲਾਇਆ।
ਨਹੀਂ, ਹਟ ਜਾਣਗੇ ਜੀ।
ਸਿਰਫ ਇਹ ਜ਼ਖਮ ਕਿੱਦਾਂ, ਜਦੋਂ ਕੋਈ ਗਾਈਂ ਇੱਕ ਦੂਜੇ ਤੇ ਟੱਪੇਗੀ ਤੇ ਹਮੇਸ਼ਾ ਜ਼ਖਮ ਹੁੰਦਾ।
ਜ਼ਖਮ ਹੁੰਦਾ।
100% ਹੁੰਦਾ। ਤੇ ਕਿਉਂਕਿ ਜਦੋਂ ਸੇਵਾ ਹੀ ਹੈ ਨਹੀਂ, ਇਹਨਾਂ ਤੇ ਕੁਝ ਲਾਇਆ ਨਹੀਂ।
ਨਾ, ਫਿਰ ਹੁੰਦਾ ਕੀ ਫਿਰ ਫੌਜੀ ਸਾਹਿਬ?
ਸੂਈ ਨੂੰ 10 ਦਿਨ ਹੋ ਗਏ।
ਕੋਈ ਘੱਟ ਰੱਖ ਲਓ ਪਸ਼ੂ, ਪਰ ਰੱਖੋ।
85,000 ਦੀ ਇਹ। ਹਾਂਜੀ। ਸੰਦੀਪ ਸਿੰਘ, ਇਹੋ ਹੀ ਮਾਲ ਆ।
ਚਲੋ।
ਇਹਨਾਂ 'ਚ ਚੰਗੀਆਂ ਸਮਝ ਲਓ, ਮਾੜੀਆਂ ਸਮਝ ਲਓ, ਹੈਂ?
ਸਭ ਚੰਗੇ ਆ ਫੌਜੀ ਸਾਹਿਬ।
ਤੇ ਅੱਜ ਚਿੱਚੜ ਦਵਾਈ ਲਾਈ ਆ।
ਜਿੰਨੇ ਕੁ ਭਾਅ ਵਾ। ਹਾਂਜੀ।
ਕਿੱਡੀ ਗਾਂ ਚੰਗੀ, ਇਹਨੂੰ ਚਿੱਚੜ ਨਹੀਂ ਲਾਏ, ਹਨਾ? ਤੇ ਮੈਂ ਬੇਨਤੀ ਕਰਦਾ, ਚਿੱਚੜਾਂ ਚੁੱਚੜਾਂ ਦੀ ਦੁਸ਼ਮਣੀ ਰੱਖੋ, ਆਪਾਂ ਵੇਖ ਹੋਣਾ ਵੱਛੀ ਚਿੱਚੜ ਇਹਨੂੰ।